ਜੀ ਲੈ ਲਓ ਰੱਖੜੀਆਂ ਦਸ ਰੁਪਏ, ਵੀਹ ਰੁਪਏ, ਦਸ ਰੁਪਏ, ਵੀਹ ਰੁਪਏ। ਜੀ ਲੈ ਲਓ ਰੱਖੜੀਆਂ ਦਸ ਰੁਪਏ, ਵੀਹ ਰੁਪਏ, ਦਸ ਰੁਪਏ, ਵੀਹ ਰੁਪਏ।
A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਇੱਕ ਵੀਰ ਦਈ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ। ਭੈਣ ਭਰਾ ਭੈਣ ਭਰਾ ਦਾ ਪਿਆਰ ਇੱਕ ਬਹੁਤ ਅਹਿਮ ਪਿਆਰ ਹੁੰਦਾ, ਜਿਹਦੇ ਵਿੱਚ ਲੜਾਈ ਝਗੜੇ ਵੀ ਹੁੰਦੇ ਆ, ਇੱਕ ਦੂਜੇ ਨਾਲ ਝਿੜਕਦੇ ਵੀ ਆ ਇੱਕ ਦੂਜੇ ਨੂੰ, ਅਤੇ ਉਨਾ ਹੀ ਪਿਆਰ ਜ਼ਿਆਦਾ ਹੁੰਦਾ ਹੈ। ਸੋ ਰੱਖੜੀ ਦੇ ਵਿੱਚ ਇੱਕ ਭੈਣ ਭਰਾ ਦਾ ਪਿਆਰ ਬੰਨਿਆ ਹੋਇਆ ਹੈ। ਰੱਖ ਕੁਰਾਲੀ ਸ਼ਹਿਰ ਦੇ ਵਿੱਚ ਬਾਜ਼ਾਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਇੱਥੇ ਭੀੜ ਹੈ, ਰਸ਼ ਬਹੁਤ ਹੈ। ਭੈਣਾਂ ਆਪਣੇ ਭਰਾਵਾਂ ਦੇ ਲਈ ਰੱਖੜੀ ਖਰੀਦ ਰਹੀਆਂ ਨੇ। ਸੋ ਇਹ ਜਿਹੜਾ ਤਿਉਹਾਰ ਹੈ ਬੜਾ ਅਹਿਮ ਤਿਉਹਾਰ ਹੈ। ਆਪਾਂ ਗੱਲਬਾਤ ਕਰਦੇ ਹਾਂ ਜੋ ਇੱਥੇ ਬੀਬੀਆਂ ਭੈਣਾਂ ਆਈਆਂ ਨੇ ਉਹਨਾਂ ਦੇ ਨਾਲ ਵੀ ਅਤੇ ਵੀਰਾਂ ਦੇ ਨਾਲ ਵੀ ਜੋ ਰੱਖੜੀ ਦੀ ਸੇਲ ਕਰ ਰਹੇ ਨੇ ਉਹਨਾਂ ਦੇ ਨਾਲ ਵੀ। ਆਓ ਫਿਰ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ?
ਜਸ਼ਨ ਹੈ ਜੀ ਮੇਰਾ ਨਾਮ।
ਜੀ, ਅੱਜ ਰੱਖੜੀ ਲਾਈ ਹੋਈ ਹੈ ਫਿਰ ਕਿਵੇਂ ਚੱਲ ਰਿਹਾ ਕੰਮ?
ਹਾਂਜੀ ਹਾਂਜੀ। ਬਹੁਤ ਵਧੀਆ ਜੀ ਪਿਛਲੇ ਸਾਲ ਨਾਲੋਂ।
ਬਹੁਤ ਵਧੀਆ, ਪਿਛਲੇ ਨਾਲ ਨਾਲੋਂ ਵਧੀਆ।
ਹਾਂਜੀ।
ਅੱਛਾ, ਤੇ ਰੱਖੜੀ ਕਿੱਦਣ ਹੈ?
ਕੱਲ੍ਹ ਨੂੰ ਹੈ ਜੀ, ਉੱਨੀ ਨੂੰ।
ਕੱਲ੍ਹ ਨੂੰ ਹੈ। ਰਸ਼ ਅੱਜ ਪੂਰਾ?
ਪੂਰਾ ਹੈ ਜੀ।
ਬਿਲਕੁਲ। ਸੋ ਸਾਰੀ ਵੈਰਾਈਟੀ ਹੈ ਤੁਹਾਡੇ ਕੋਲ?
ਹਾਂਜੀ।
ਸਭ ਤੋਂ ਵੱਧ ਮਾਲ ਸਸਤਾ ਵਿਕ ਰਿਹਾ ਕਿ ਮਹਿੰਗਾ ਵਿਕ ਰਿਹਾ?
ਦੋਨੋਂ ਕਹਿ ਸਕਦੇ ਆਪਾਂ।
ਦੋਨੋਂ ਕਹਿ ਸਕਦੇ ਹਾਂ, ਦੋਨੇ ਵਿਕਦੇ ਆ।
ਸਾਡੇ ਪਾ ਜ਼ਿਆਦਾ ਮਹਿੰਗਾ ਹੀ ਵਿਕਦਾ ਜੀ।
ਮਹਿੰਗਾ ਹੀ ਵਿਕਦਾ ਜੀ।
ਹਾਂਜੀ।
ਸੋ ਖੁਸ਼ ਹੋ ਕੇ ਲੈ ਕੇ ਜਾਂਦੇ ਆ। ਸੋ ਭੈਣ ਭਰਾ ਦਾ ਪਿਆਰ ਹੈ ਇਹ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ, ਸੋ ਮੁਬਾਰਕਾਂ ਰੱਖੜੀ ਦੀਆਂ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ ਜੀ।
Thank
thank you ਜੀ।
ਬਾਈ ਤੁਹਾਡਾ ਅੱਜ ਰੱਖੜੀਆਂ ਦੀ ਖਰੀਦਦਾਰੀ ਕਰ ਰਹੇ ਹੋ, ਕਿੰਨੇ ਭਰਾ ਤੁਹਾਡੇ?
ਅਮਨਦੀਪ ਕੌਰ ਹੈ। ਹਾਂਜੀ। ਚਾਰ ਭਰਾ ਹੈ ਜੀ।
ਚਾਰ ਭਰਾ, ਚਾਰਾਂ ਦੇ ਰੱਖੜੀ ਬੰਨੂਗੇ ਜੀ।
ਹਾਂਜੀ।
ਸੋ ਕਿੰਨਾ ਕੁ ਪਿਆਰ ਮਿਲਦਾ ਤੁਹਾਨੂੰ ਭਰਾਵਾਂ ਦੇ ਕੋਲੋਂ?
ਬਹੁਤ ਮਿਲਦਾ ਜੀ।
ਬਹੁਤ ਮਿਲਦਾ। ਫਿਰ ਜਦੋਂ ਤੁਸੀਂ ਰੱਖੜੀ ਬੰਨ੍ਹਦੇ ਆ ਉਹ ਤੁਹਾਨੂੰ ਕੁਝ ਦਿੰਦੇ ਆ?
ਹਾਂਜੀ, ਦਿੰਦੇ ਆ ਜੀ।
ਕੀ ਮਿਲਦਾ ਹੁੰਦਾ?
ਸੂਟ ਤੇ ਪੈਸੇ ਦਿੰਦੇ ਆ ਜੀ।
ਪੈਸੇ ਦਿੰਦੇ ਆ।
ਹਾਂਜੀ।
ਸੋ ਕਿੰਨੀ ਦੂਰ ਜਾਂਦੇ ਰੱਖੜੀ ਬੰਨ੍ਹਣ?
ਆ ਨਾਲੇ ਹੈ ਜੀ, ਦੋ ਮਾਜਰਾ।
ਨੇੜੇ ਹੀ ਹੈ।
ਹਾਂਜੀ।
ਅੱਛਾ ਜੀ। ਸੋ ਬਹੁਤ ਵਧੀਆ ਤਿਉਹਾਰ ਹੈ, ਮੁਬਾਰਕਾਂ ਤੁਹਾਨੂੰ ਰੱਖੜੀ ਦੀਆਂ।
ਬਹੁਤ ਬਹੁਤ ਤੁਹਾਨੂੰ ਵੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਕੁਲਵਿੰਦਰ ਸਿੰਘ ਹੈ ਜੀ।
ਜੀ, ਸੋ ਤੁਸੀਂ ਲੈ ਕੇ ਜਾਓਗੇ ਫਿਰ ਰੱਖੜੀਆਂ ਬਣਾਉਣ ਲਈ?
ਹਾਂਜੀ, ਆਉਂਗਾ ਜੀ।
ਆਪ ਨਾਲ ਜਾਓਗੇ?
ਆਪ ਜਾਂਦੇ ਜੀ ਨਾਲ।
ਜੀ।
ਹਾਂਜੀ।
ਆਪ ਜੀ ਦੀਆਂ ਭੈਣਾਂ ਕਿੰਨੀਆਂ?
ਭੈਣਾਂ ਦੋ ਆ ਜੀ।
ਦੋ ਹੈ, ਉਹ ਵੀ ਆਉਣਗੀਆਂ?
ਹਾਂਜੀ ਹਾਂਜੀ, ਆਉਂਦੇ ਜਾਂਦੇ ਆ ਜੀ।
ਜੀ, ਠੀਕ ਹੈ।
ਹਾਂਜੀ।
ਫਿਰ ਉਹ ਜਦੋਂ ਰੱਖੜੀ ਬੰਨੂਗੀਆਂ, ਤੁਸੀਂ ਕਿਆ ਦਓਗੇ ਉਹਨਾਂ ਨੂੰ?
ਅਸੀਂ ਪੈਸੇ ਦਊਂਗੇ ਜੀ।
ਪੈਸੇ ਦਿਓ।
ਹਾਂਜੀ।
ਸੋ ਬਹੁਤ ਵਧੀਆ ਤਿਉਹਾਰ ਹੈ ਇਹ ਭੈਣ ਭਰਾ ਦਾ ਇੱਕ।
ਹਾਂਜੀ ਹਾਂਜੀ, ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਜੀ।
<laughs> Thank you ਜੀ।
ਬਹੁਤ ਵੀਡੀਓ ਤੁਹਾਡੀਆਂ ਦੇਖਦੇ ਹਾਂ ਜੀ।
ਅੱਛਾ ਜੀ,
ਬਹੁਤ ਹਰੇਕ ਚੈਨਲ ਤੁਹਾਡਾ ਬਹੁਤ ਵਧੀਆ ਤਰੀਕੇ ਨਾਲ ਦੇਖਦੇ ਹਾਂ।
Thank you ਜੀ, thank.
ਹਰ ਇੱਕ ਸਾਲ ਦੇਖਦੇ ਆ ਜੀ
ਠੀਕ ਹੈ।
ਹਾਂਜੀ,
ਕੁਰਾਲੀ ਦਾ, ਹਰ ਇੱਕ ਸਾਲ ਦੇਖਦੇ ਆ ਜੀ।
ਹਰ ਪ੍ਰੋਗਰਾਮ ਤੁਹਾਡਾ ਕੁਰਾਲੀ ਦਾ ਜੀ।
ਹਰ ਪ੍ਰੋਗਰਾਮ ਦੇਖਦੇ ਆ।
ਹਾਂਜੀ, A DHIMAN CHANNEL ਤੁਹਾਡਾ
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, Thank you ਜੀ, thank you.
ਦੇਖਦੇ ਹਾਂ ਜੀ।
ਵਾਹ ਜੀ ਵਾਹ।
ਹਾਂਜੀ ਹਾਂਜੀ।
ਕਿਹੜਾ ਪਿੰਡ ਹੈ ਤੁਹਾਡਾ?
ਆ ਨਗਰ ਸਿੰਘਾਂ ਜੀ,
ਨਗਰ ਸਿੰਘਾ ਜੀ।
ਨਗਰ ਸਿੰਘਾਂ
ਕੁਰਾਲੀ ਨਾਲੇ। ਹਾਂਜੀ।
ਹਾਂਜੀ
ਜੀ। ਸੋ ਮੁਬਾਰਕਾਂ ਤੁਹਾਨੂੰ ਰੱਖੜੀ ਦੀਆਂ ਤੇ ਨਾਲੇ ਸਾਡਾ ਚੈਨਲ ਦੇਖਦੇ ਆ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ, ਐਂ ਵੀਡੀਓ ਪਾਉਂਦੇ ਰਹੇ ਕਰੋ ਜੀ।
ਹਾਂਜੀ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ, Thank you ਜੀ, thank.
ਅਸੀਂ ਬਾਜ਼ਾਰ ਵੀ ਦੇਖਦੇ ਰਹਿੰਦੇ ਹਾਂ ਜੀ, ਤੁਹਾਨੂੰ ਦੇਖਦੇ ਰਹਿੰਦੇ ਹਾਂ ਜੀ। ਠੀਕ ਹੈ ਜੀ। ਕੁਰਾਲੀ ਦੀਆਂ ਤੁਹਾਡੀਆਂ ਸਾਰੀਆਂ ਵੀਡੀਓ ਜੀ ਅਸੀਂ ਲਗਾਤਾਰ ਦੇਖਦੇ ਹਾਂ।
ਹਾਂਜੀ, ਅੱਛਾ ਜੀ, Thank you.
ਹਾਂਜੀ।
ਠੀਕ ਹੈ। ਨਾਮ ਹੈ ਤੁਹਾਡਾ?
ਅਕਾਲ ਸਿਮਰਦੀਪ ਸਿੰਘ।
ਤੁਹਾਡਾ ਕੀ ਨਾਮ ਹੈ?
ਭਵਕਿਰਨ ਸਿੰਘ।
ਅੱਜ ਰੱਖੜੀਆਂ ਵੇਚ ਰਹੇ ਹੈ, ਅੱਜ ਸੰਡੇ ਮਨਾ ਰਹੇ, ਛੁੱਟੀ ਆ, ਸੋ ਪਾਪਾ ਦੇ ਨਾਲ ਹੈਲਪ ਕਰਾ ਰਹੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਜੀ।
ਅੱਛਾ, ਕਿਵੇਂ ਵਿਕ ਰਿਹਾ ਹੈ ਇਹ ਰੱਖੜੀਆਂ?
ਮੈਂ ਇੱਥੇ ਖੜਿਆ ਹੋਇਆ ਜੀ, ਦਸ ਦਸ ਰੁਪਏ ਦੇ ਵੇਚ ਰਿਹਾ।
ਅੱਛਾ, ਦਸ ਦਸ ਰੁਪਏ ਦੀ।
ਹਾਂਜੀ।
ਅੱਛਾ, ਕਿੰਨੀਆਂ ਕੁ ਵੇਚਤੀਆਂ?
ਮੈਂ ਹਜੇ ਮਤਲਬ ਜ਼ਿਆਦਾ ਹੀ ਵੇਚਦੀ ਹਾਂ, ਮੈਨੂੰ ਹਜੇ ਗਿਣਤੀ ਨਹੀਂ ਪਤਾ।
ਅੱਛਾ, ਗਿਣਤੀ ਨਹੀਂ ਆਈ, ਬਹੁਤ ਵੇਚਤੀਆਂ।
ਹਾਂਜੀ।
ਅੱਛਾ, ਤੈਂ ਵੀ ਵੇਚੀਆਂ?
ਹਾਂਜੀ।
ਅੱਛਾ, ਲੈ ਰਹੇ ਹੈ ਲੋਕ। ਠੀਕ ਹੈ। ਹੈਪੀ ਰੱਖੜੀ,
ਠੀਕ ਆ।
ਹੈਪੀ ਰੱਖੜੀ।
ਹੈਪੀ ਰੱਖੜੀ।
ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ। ਚੱਕ ਲਓ ਰਾਧਾ ਕ੍ਰਿਸ਼ਨ, ਦਸ ਰੁਪਏ, ਦਸ ਰੁਪਏ। ਆ ਜਾਓ, ਆ ਚੱਕੋ। ਕੀ ਨਾਮ ਹੈ ਬੇਟਾ?
ਇਸ਼ਿਤਾ।
ਅੱਛਾ, ਅੱਜ ਫਿਰ ਰੱਖੜੀਆਂ ਦਾ ਤਿਉਹਾਰ ਹੈ, ਕੱਲ੍ਹ ਨੂੰ ਰੱਖੜੀ ਬੰਨੂਗੇ ਭਰਾ ਦੇ?
ਹਾਂਜੀ, ਮੈਨੂੰ।
ਕਿੰਨੇ ਭਰਾ ਹੈ ਤੁਹਾਡੇ?
ਦੋ।
ਦੋ। ਜਦੋਂ ਤੁਸੀਂ ਰੱਖੜੀ ਬੰਨ੍ਹ ਦਿੰਦੇ ਆ, ਫਿਰ ਤੁਹਾਨੂੰ ਵੀ ਕੁਝ ਦਿੰਦੇ ਹੁੰਦੇ ਨੇ?
ਹਾਂਜੀ, ਚਾਕਲੇਟਸ ਵਗੈਰਾ ਦੇ ਦਿੰਦੇ ਆ।
ਚਾਕਲੇਟ ਵਗੈਰਾ। ਵੱਡੇ ਨੇ, ਛੋਟੇ ਨੇ?
ਛੋਟੇ ਨੇ।
ਛੋਟੇ ਨੇ। ਲੜਦੇ ਕਿੰਨਾ ਕੁ ਤੁਹਾਡੇ ਨਾਲ?
ਲੜਦੇ ਤਾਂ ਬਹੁਤ ਹੈ।
ਲੜਦੇ ਬਹੁਤ ਹੈ, ਸ਼ਰਾਰਤਾਂ ਕਰਦੇ ਨੇ।
ਹਾਂਜੀ, ਕਰਦੇ ਆ।
ਅੱਛਾ, ਫਿਰ ਉੱਕਣੇ ਪਿਆਰ ਹੋ ਜਾਂਦਾ।
ਹਾਂਜੀ, ਫਿਰ ਤੇ ਇੱਦਾਂ ਹੀ ਕਰ ਦਿੰਦੇ।
ਅੱਛਾ, ਫਿਰ ਡਾਂਟ ਸਹਿ ਲੈਂਦੇ ਆ ਤੁਹਾਡੀ?
ਹਾਂਜੀ, ਸਹਿ ਲੈਂਦੇ ਆ।
ਸਹਿ ਲੈਂਦੇ ਨੇ।
ਬੜੀ ਦੀਦੀ ਕਰਕੇ ਹੈ।
ਪਰ ਮੇਰਾ ਜਿਹੜਾ ਛੋਟਾ ਭਾਈ ਹੈ ਨਾ, ਉਹ ਨਹੀਂ ਸਹਿੰਦਾ ਹੈਗਾ, ਉਲਟਾ ਮੈਨੂੰ ਬੋਲੀ ਜਾਂਦਾ ਹੈ।
ਅੱਛਾ, ਉਹ ਤੈਨੂੰ ਬੋਲ ਦਿੰਦਾ। ਹਾਂ, ਉਹ ਅਜੇ ਬੱਚਾ ਹੈ ਨਾ।
ਹਾਂਜੀ।
ਹਾਂ, ਨਿਆਣੀ ਮੱਤ ਹੈ। ਠੀਕ ਹੈ, So happy Rakhri.
Same to you.
ਹਾਂ ਜੀ, ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਜੀ, ਅੱਜ ਕੱਲ੍ਹ ਨੂੰ ਰੱਖੜੀ ਦਾ ਤਿਉਹਾਰ ਹੈ, ਅੱਜ ਫਿਰ ਰੱਖੜੀ ਖਰੀਦਣ ਆਏ ਹੋ?
ਹਾਂਜੀ ਹਾਂਜੀ, ਰੱਖੜੀਆਂ ਖਰੀਦ ਰਹੇ ਹਾਂ। ਬਹੁਤ ਹੀ ਵਧੀਆ ਲੱਗ ਰਿਹਾ ਮਾਰਕੀਟ 'ਚ ਘੁੰਮਣ ਦਾ।
ਹਾਂਜੀ।
ਇਹ ਤਿਉਹਾਰ ਜੀ ਸਾਲ ਬਾਅਦ ਹੁੰਦਾ, ਭੈਣ ਭਰਾਵਾਂ ਦਾ ਤਿਉਹਾਰ ਹੁੰਦਾ ਅਤੇ ਮੇਰੇ ਖਿਆਲ ਨਾਲ ਸਭ ਨੂੰ ਮਨਾਉਣਾ ਚਾਹੀਦਾ ਵਾ।
ਜੀ।
ਭੈਣ ਭਰਾਵਾਂ ਦਾ ਪਿਆਰ ਜਿਹੜਾ ਬਰਕਰਾਰ ਰਹੇ ਅਤੇ ਬੜਾ ਹੀ ਵਧੀਆ ਰਹਿੰਦਾ ਵਾ।
ਜੀ।
ਅਤੇ ਮੈਂ ਜ਼ਿਆਦਾ ਨਾ ਕੁਛ ਕਹਿੰਦਾ ਹੋਇਆ, ਮਤਲਬ ਬਹੁਤ ਵਧੀਆ ਲੱਗ ਰਿਹਾ, ਮਤਲਬ ਨਾਲ ਆਹ ਵੱਡੇ ਭਰਾ ਨੇ, ਸਿਸਟਰ ਨੇ, ਮੈਂ ਛੋਟਾ, ਅਸੀਂ ਤਿੰਨੇ ਭੈਣ ਭਰਾ ਅੱਜ ਆਏ ਹਾਂ ਰੱਖੜੀਆਂ ਖਰੀਦਣ ਵਾਸਤੇ।
ਜੀ। ਅੱਛਾ।
ਅਤੇ ਇਹੀ ਆਸ਼ਾ ਕਰਦੇ ਹਾਂ ਕਿ ਜੀ ਸਭ ਨੂੰ ਭੈਣ ਭਰਾ ਆਪਸ 'ਚ ਰਲ ਮਿਲ ਕੇ ਰਹਿਣ, ਸਾਰੇ ਠੀਕ ਠਾਕ ਰਹਿਣ ਅਤੇ ਬਹੁਤ ਹੀ ਮਤਲਬ ਕਿ ਵ- ਸੋਹਣਾ ਲੱਗਦਾ ਭੈਣ ਭਰਾਵਾਂ ਵਿੱਚ।
ਜੀ। ਬਿਲਕੁਲ ਜੀ, ਤੁਸੀਂ ਇਕੱਠੇ ਹੀ ਆਏ ਹੋ ਅੱਜ Rakhri ਖਰੀਦਣ, ਆਪਣੀ ਪਸੰਦ ਦੀ ਲੈ ਕੇ ਜਾਓਗੇ?
Thank you ਜੀ। ਹਾਂਜੀ ਹਾਂਜੀ ਹਾਂਜੀ, thank ਹਾਂਜੀ ਹਾਂਜੀ, ਬਿਲਕੁਲ ਜੀ, ਆਪਣੀ ਪਸੰਦ ਦੀ ਲੈ ਕੇ ਜਾਵਾਂਗੇ।
ਠੀਕ ਹੈ, ਸੋ ਭੈਣ ਹੈ ਜੋ ਤੁਹਾਡੀ ਪਸੰਦ ਦੀ ਰੱਖੜੀ ਖਰੀਦ ਕੇ ਲੈ ਕੇ ਜਾਊ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਜੀ, ਸੋ ਬਹੁਤ ਵਧੀਆ ਤਿਉਹਾਰ ਹੈ ਇਹ ਭੈਣ ਭਰਾਵਾਂ ਦਾ, ਇਸ ਤਰ੍ਹਾਂ ਹੀ ਪਿਆਰ ਬਣਿਆ ਰਹੇ, ਬੜੀ ਚੰਗੀ ਗੱਲ ਹੈ।
ਹਾਂਜੀ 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 ਠੀਕ ਹੈ ਜੀ, ਓਕੇ ਜੀ, thank you so ਮਚ.
ਨਹੀਂ, ਕੀ ਨਾਮ ਹੈ ਤੁਹਾਡਾ?
ਮੀਨਾਕਸ਼ੀ ਗੁਪਤਾ।
ਜੀ, ਕੱਲ੍ਹ ਨੂੰ ਰੱਖੜੀ ਦਾ ਤਿਉਹਾਰ ਹੈ, ਅੱਜ ਤੁਸੀਂ ਇੱਥੇ ਰੱਖੜੀਆਂ ਲਗਾਈਆਂ ਵੀ ਹੋਈਆਂ ਨੇ, ਸੇਲ ਵੀ ਕਰ ਰਹੇ ਹੋ, ਸੋ ਕਿਵੇਂ ਹੋ ਰਿਹਾ ਰੱਖੜੀਆਂ ਦੀ ਸੇਲ?
ਬਹੁਤ ਅੱਛਾ ਲੱਗ ਰਿਹਾ, ਭੈਣਾਂ ਆਪਣੀ ਭੈ ਭਾਈਆਂ ਲਈ ਰੱਖੜੀਆਂ ਖਰੀਦ ਰਹੀਆਂ, ਤਰ੍ਹਾਂ ਤਰ੍ਹਾਂ ਦੀ ਫੈਂਸੀ ਰੱਖੜੀਆਂ ਖਰੀਦ ਰਹੀ ਹੈ। ਪਿਛਲੀ ਸਾਲ ਨਾਲੋਂ ਕਾਫੀ ਰਸ਼ ਹੈ, ਬਹੁਤ ਅੱਛਾ ਲੱਗ ਰਿਹਾ। ਸਵੇਰ ਦੇ ਲੱਗੇ ਹੋਏ ਹੈ, ਤਰ੍ਹਾਂ ਤਰ੍ਹਾਂ ਦੇ ਲੋਕ ਦੇਖਣੇ ਨੂੰ ਮਿਲ ਰਹੇ ਹੈ ਅਤੇ ਇਸੀ ਤਰ੍ਹਾਂ ਭੈਣ ਭਾਈਆਂ ਦਾ ਤਿਉਹਾਰ ਬਣਾ ਰਹੇ ਅਤੇ thank you.
ਹਾਂ ਨਹੀਂ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਅਨੀਕੇਤ ਹੈ ਜੀ।
ਜੀ, ਰੱਖੜੀ ਫਿਰ ਲਗਾਈ ਹੋਈ ਅੱਜ, ਸੇਲ ਕਰ ਰਹੇ ਆ?
ਹਾਂਜੀ ਹਾਂਜੀ ਜੀ, ਵਧੀਆ ਚੱਲ ਰਿਹਾ ਜੀ ਕੰਮ, ਐਨ ਵਧੀਆ ਚੱਲ ਰਿਹਾ, ਐਨ ਰੱਬ ਦੀ ਸੁੱਖ ਨਾਲ ਐਨ ਮਾੜਾ ਮੋਟਾ ਥੋੜ੍ਹਾ ਜਿਹਾ ਮਾਲ ਰਹਿ ਗਿਆ, ਬਸ ਇਹ ਵੀ ਨਿਕਲ ਜਾਣਾ ਜੀ ਘੰਟੇ ਦੋ ਘੰਟੇ ਤੱਕ ਜੀ।
ਹਾਂ,
ਬਾਕੀ ਫਰੀ ਆਪਾਂ ਜੀ ਫਿਰ।
ਓਕੇ, ਪਿਛਲੇ ਸਾਲ ਨਾਲੋਂ ਜਾਣੀ ਵਧੀਆ ਰਿਹਾ?
ਬਹੁਤ ਐਤਕੀ ਤਾਂ ਜੀ ਬਹੁਤ ਧੱਕਾ ਪੈ ਰਿਹਾ ਬਾਜ਼ਾਰ ਦੀ, ਤੁਸੀਂ ਰੌਣਕ ਦੇਖੀ ਹੋਈ ਹੈ ਜੀ।
ਹਾਂ,
ਬਸ ਇਸ ਵਾਰ ਜ਼ਿਆਦਾ ਹੀ ਕੱਟ ਚੱਲਿਆ ਵਾ।
ਬਿਲ
ਚਲੋ ਐਹੀਂ ਰਵੇ ਜੀ ਕੁਰਾਲੀ ਵਿੱਚ ਵੱਧਦੀ ਰਵੇ ਆਪਣੀ। ਚਲੋ ਰੱਖੜੀ ਜਿੰਨੇ ਵੀ ਲੋਕ ਲਾਉਂਦੇ, ਮੈਂ ਕਹਿਣਾ ਕਿਸੇ ਦੀ ਨਾ ਬਚੇ, ਸਾਰਿਆਂ ਦੀ ਰੱਬ ਸੁੱਖ ਨਾਲ ਸਾਰੇ ਦੀ ਨਿਕਲ ਜਾਵੇ, ਕੁਛ ਵੀ ਨਾ ਬਚੇ, ਇਹੋ ਜਿਹਾ ਆਪਾਂ ਸੋਚ ਕੇ ਚੱਲਦੇ ਹਾਂ।
ਵਾਹ ਜੀ ਵਾਹ।
ਬਾਕੀ ਜੀ ਉਹ ਤਾਂ ਰੱਬ ਦੀ ਮਿਹਰ ਹੈ ਵੀ ਜੋ ਚਲੋ ਉਹਨੇ ਚਾਹਿਆ ਵੀ ਵਿਕਣੀ ਨਾ ਵਿਕਣੀ ਉਹਦੀ ਮਰਜ਼ੀ ਹੈ, ਪਰ ਐਂ ਵੀ ਕਿਸੇ ਨੂੰ ਸੁੱਕਾ ਨਹੀਂ ਭੇਜਦਾ ਰੱਬ, ਸਭ ਦੀ ਕਰਕੇ ਭੇਜਦਾ ਹੈ ਜੀ।
ਹਾਂ, ਬਿਲਕੁਲ ਬਿਲਕੁਲ, ਕਿਉਂਕਿ ਮਿਹਨਤ ਹੈ ਇਹ ਹੈ ਨਾ, ਸਾਲ ਬਾਅਦ ਤਿਉਹਾਰ ਆਉਂਦਾ।
ਹਾਂਜੀ ਹਾਂਜੀ ਜੀ। ਹਾਂਜੀ ਹਾਂਜੀ, ਬਹੁਤ ਮਿਹਨਤ ਹੈ ਜੀ, ਹਫ਼ਤਾ ਹੁਫ਼ਤਾ ਹੋ ਗਿਆ ਜੀ ਬੈਠੇ ਨੂੰ ਜੀ।
ਹੂੰ
ਚਲੋ ਅੱਜ ਜੀ ਦੋ ਦਿਨ ਲਾਸਟ ਵਾਲੇ ਸੀਗੇ, ਚਲੋ ਕਹਿੰਦੇ ਕਰ ਲੈਂਦੇ ਹਾਂ ਰੱਖੜੀ ਦਾ ਪੂਰਾ, ਫਿਰ ਅੱਜ ਸਾਰਾ ਕੁਛ ਮਾਲ ਲੱਗ ਗਿਆ। ਚਲੋ ਵਧੀਆ ਗੱਲ ਹੈ ਜੀ, ਨਿਕਲ ਗਈ। ਆਪਾਂ ਤਾਂ ਇਹੀ ਚਾਹੁੰਦੇ ਸਭ ਦੇ ਨਿਕਲੇ ਜੀ।
ਜੀ
ਚਲੋ ਇੱਕ ਇੱਕ ਬਾਜ਼ਾਰ 'ਚ ਹੋਰ ਹੈ ਜੀ, ਐਂ ਵੀ ਭੀੜ ਬਹੁਤ ਹੈ ਜੀ ਇੱਕ ਤਾਂ, ਆਪਾਂ ਇਹ ਕਹਿੰਦੇ ਵੀ ਜਿਹੜੇ ਮੁੰਡੇ ਅੱਜ ਕੱਲ੍ਹ ਮਤਲਬ ਕਿ ਘੁੰਮਦੇ ਆ, ਉਹਨਾਂ ਨੂੰ ਥੋੜ੍ਹਾ ਮੋਟਾ ਆਉਣਾ ਚਾਹੀਦਾ ਵੀ ਬਾਜ਼ਾਰ 'ਚ ਇੰਨਾ ਰਸ਼ ਨਾ ਕਰਨ, ਵੀ ਬਾਜ਼ਾਰ 'ਚ ਮੋਟਰਸਾਈਕਲ ਨਾ ਵਾੜਨ।
ਹੂੰ ਬਿਲਕੁਲ, ਗੱਡੀਆਂ,
ਗੱਡੀਆਂ ਗੁੱਡੀਆਂ ਵਾੜ ਕੇ ਲੋਕ ਖੜ੍ਹ ਜਾਂਦੇ ਇੰਨੀ ਛੇਤੀ, ਫਿਰ ਭੀੜ ਲੱਗਦੀ ਉਸ ਵਜ੍ਹਾ ਨਾਲ ਮਤਲਬ ਕਿ ਜਿਹੜੇ ਕਸਟਮਰ ਉਹਨਾਂ ਨੂੰ ਦਿੱਕਤ ਆਉਂਦੀ ਹੈ ਵੀ ਅਸੀਂ ਕਿੱਥੋਂ ਰੱਖੜੀ ਲੈਣੀ ਹੈ, ਵੀ ਨਹੀਂ ਜਾਣਾ ਬਾਜ਼ਾਰਾਂ 'ਚ।
ਹਾਂ
ਉਹ ਇੱਦਾਂ ਨਾ ਹੋਵੇ ਜੀ, ਪਲੀਜ਼ ਆਹੀ ਰਿਕੁਐਸਟ ਹੈ ਜੀ।
ਠੀਕ,
ਬਾਕੀ ਵਧੀਆ ਜੀ, ਧੰਨਵਾਦ ਤੁਹਾਡਾ ਜੀ।
Thank you.
ਠੀਕ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਰਜਿੰਦਰ ਕੌਰ।
ਜੀ, ਸੋ ਤੁਸੀਂ ਅੱਜ ਕੁਰਾਲੀ ਦੇ ਵਿੱਚ ਆਏ ਹੋ, ਰੱਖੜੀਆਂ ਲੈਣ ਆਏ ਹੋ?
ਹਾਂਜੀ, ਭੱਟੋ ਤੋਂ ਆਏ। ਨਹੀਂ ਜੀ, ਬੰਨਣ ਆਏ ਆਪਣੇ ਭਰਾ ਨੂੰ।
ਹਾਂਜੀ, ਭਰਾ ਦੇ ਬੰਨਣ ਆਏ ਆ, ਪੇਕੇ ਆਏ ਆ ਅੱਜ।
ਪੇਕੇ ਆਏ, ਹਾਂਜੀ, ਪੇਕੇ ਘਰ ਆਏ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਭੈਣ ਭਰਾ ਦਾ ਜਿਹੜਾ ਪਿਆਰ ਹੈ ਉਹ ਤੁਹਾਨੂੰ ਅੱਜ ਖਿੱਚ ਲਿਆ ਹੈ।
ਹਾਂਜੀ।
ਹਾਂਜੀ, ਸੋ ਰੱਖੜੀ ਦਾ ਤਿਉਹਾਰ ਹੀ ਇਹੋ ਜਿਹਾ।
ਹਾਂਜੀ, ਰੱਖੜੀ ਦਾ ਤਿਉਹਾਰ ਇਦਾਂ ਦਾ ਹੈ ਜੀ, ਇਹ ਭੈਣ ਭਾਈ ਮਿਲਾਪ ਕਰਦਾ ਹੈ, ਕਦੀ ਭੁੱਲ ਨਹੀਂ ਸਕਦੇ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ,
ਕੋਈ ਵੀ ਗਿੱਲਾ ਸ਼ਿਕਵਾ ਦੂਰ ਹੋ ਜਾਂਦੇ ਸਾਰੇ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ।
ਫਿਰ ਤੁਸੀਂ ਇਕੱਲੇ ਆਏ ਹੋ, ਕਿਹਦੇ ਨਾਲ ਆਏ ਹੋ?
ਨਹੀਂ ਜੀ, ਬੇਟੀ ਨਾਲ ਲੈ ਆਂਦੀ ਹੈ।
ਅੱਛਾ ਜੀ, ਤੇ ਕੱਲ੍ਹ ਨੂੰ ਜਾਓਗੇ ਫਿਰ?
ਹਾਂਜੀ। ਹਾਂਜੀ, ਕੱਲ੍ਹ ਨੂੰ ਜਾਉਂਗੇ, ਛੋਟੀ ਬੇਟੀ ਨੂੰ ਮਿਲਣ ਆਏ ਅਸੀਂ।
ਅੱਛਾ ਜੀ, ਠੀਕ ਹੈ।
ਹਾਂਜੀ।
ਫਿਰ ਮਠਿਆਈ ਨਾਲ ਲਿਆਂਦੀ ਤੁਸੀਂ?
ਹਾਂਜੀ, ਮਠਿਆਈਆਂ ਨਾਲ ਲਿਆਂਦੀ ਹੈ, ਖਰੀਦਦਾਰੀ ਬਾਕੀ ਕਰਨੀ ਹਲੇ।
ਓਕੇ, ਨਾਲ ਲਿਆਂਦੀ ਹੈ, ਠੀਕ ਹੈ ਜੀ।
ਹਾਂ, ਹਾਂਜੀ, ਕੱਲ੍ਹ ਬੰਨੂਗੇ ਜੀ।
ਕੱਲ੍ਹ ਨੂੰ ਰੱਖੜੀ ਬੰਨੂਗੇ। ਬਹੁਤ ਬਹੁਤ ਵਧੀਆ ਗੱਲ ਹੈ ਜੀ। ਹਾਂਜੀ, ਅੱਜ ਫਿਰ ਭੈਣ ਆਈ ਹੈ, ਕਿੰਨਾ ਕੁ ਚਾਅ ਚੜ੍ਹਿਆ?
ਬਹੁਤ ਚਾਅ ਜੀ।
ਬਹੁਤ ਚਾਅ ਹੈ, ਭੈਣ ਭਰਾ ਦਾ ਪਿਆਰ ਹੀ ਇਦਾਂ ਦਾ ਹੈ ਨਾ।
ਹਾਂਜੀ। ਬਹੁਤ, ਹਾਂਜੀ, ਬਿਲਕੁਲ ਜੀ।
ਬਿਲਕੁਲ, ਉਹ ਹਰ ਸਾਲ ਆਉਂਦੇ ਆ ਇਹ, ਤੇ ਤੁਸੀਂ ਵੀ ਆਪਣੇ ਵੱਲੋਂ ਐਨ ਫੁੱਲ ਉਹ ਕਰਦੇ ਆ ਜੋ ਇਹਨਾਂ ਨੂੰ ਦੇਣਾ ਲੈਣਾ ਹੁੰਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ।
ਠੀਕ ਹੈ ਜੀ, ਸਭ ਕੁਝ ਦਿੰਦੇ ਆ।
ਹਾਂਜੀ।
Very good. ਸੋ ਇਸ ਤਰ੍ਹਾਂ ਹੀ ਭੈਣ ਭਰਾ ਦਾ ਪਿਆਰ ਬਣਿਆ ਰਹੇ, ਦੁਆਵਾਂ ਨੇ ਸਾਡੀਆਂ।
ਹਾਂਜੀ, ਬਹੁਤ ਬਹੁਤ ਦੁਆਵਾਂ ਜੀ। ਹਾਂਜੀ, ਧੰਨਵਾਦ।
ਧੰਨਵਾਦ ਜੀ।
Thank you.
ਸਤਿ ਸ਼੍ਰੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਜੀਤ ਕੌਰ ਹੈ।
ਜੀ, ਸੋ ਕੱਲ੍ਹ ਨੂੰ ਰੱਖੜੀ ਦਾ ਤਿਉਹਾਰ ਹੈ, ਭੈਣ ਭਰਾ ਦਾ ਇਹ ਇੱਕ ਬਹੁਤ ਵਧੀਆ ਪਿਆਰ ਵਾਲਾ ਤਿਉਹਾਰ ਹੈ। ਸੋ ਤੁਸੀਂ ਰੱਖੜੀਆਂ ਖਰੀਦੀਆਂ ਜੀ?
ਹਾਂਜੀ ਹਾਂਜੀ, ਮਾਰਕੀਟ ਇੰਨੀ ਸੋਹਣੀ ਲੱਗੀ ਹੋਈ ਆ, ਚਾਰੇ ਪਾਸੇ ਰੌਣਕਾਂ ਨੇ, ਦੇਖੋ ਕਿੰਨਾ ਭੀੜ ਭੜੱਕਾ ਹੈ, ਹਨਾ। ਤਾਂ ਹੁਣੇ ਅਸੀਂ ਸਾਰੇ ਰੱਖੜੀ ਖਰੀਦਣੇ ਆਏ ਸੀ ਤੇ ਮੈਂ ਸਪੈਸ਼ਲ ਖਰੜ ਤੋਂ ਕੁਰਾਲੀ ਖਰੀਦਣ ਆਈ ਹਾਂ, ਕਿਉਂਕਿ ਕੁਰਾਲੀ ਦੀ ਮਾਰਕੀਟ ਸਭ ਤੋਂ ਮਤਲਬ ਵਧੀਆ।
ਜੀ
ਖਰੜ 'ਚ ਪਤਾ ਨਹੀਂ ਲੱਗਦਾ ਹੈਗਾ ਕਿੱਥੇ ਕਿਆ ਮਿਲਦਾ। ਇੱਥੇ ਸਾਨੂੰ ਘਰ ਤੋਂ ਬਾਹਰ ਨਿਕਲਦੇ ਸਾਰੀ ਮਾਰਕੀਟ ਦਿਖਣ ਲੱਗ ਜਾਂਦੀ ਆ, ਹਨਾ, ਬਹੁਤ ਜ਼ਿਆਦਾ ਰੌਣਕ ਮੇਲਾ ਹੈ।
ਜੀ ਜੀ ਜੀ।
ਹਾਂਜੀ।
ਇਹ ਭਰਾ ਤੁਹਾਡੇ?
ਦੋ ਭਰਾ ਨੇ, ਇੱਕ ਬੜਾ ਏ, ਇੱਕ ਛੋਟਾ ਏ।
ਜੀ, ਇੱਕ ਵੱਡਾ ਤੇ ਇੱਕ ਛੋਟਾ।
ਹਾਂ।
ਤੁਸੀਂ ਫਿਰ ਰੱਖੜੀ ਬੰਨ੍ਹਣ ਜਾਂਦੇ ਹੋ?
ਹਾਂ ਹਾਂਜੀ।
ਹਾਂਜੀ, ਫਿਰ ਕੀ ਦਿੰਦੇ ਤੁਹਾਨੂੰ ਉਹ?
ਉਹ ਆਪਣੇ ਮੁਤਾਬਿਕ ਉਹ ਮੈਨੂੰ ਦੇ ਦਿੰਦੇ ਆ ਪੰਦਰਾਂ ਸੌ ਰੁਪਇਆ ਅਤੇ ਨਾਲ ਸੂਟ ਹੁੰਦੇ ਆ ਅਤੇ ਸੰਧਾਰਾ ਹੁੰਦਾ ਹੈ, ਜਿਵੇਂ ਬਿਸਕਿਟ ਔਰ ਮਠਿਆਈ ਵਗੈਰਾ ਸਾਰਾ ਕੁਛ।
ਜੀ ਹਾਂਜੀ,
ਤੁਹਾਨੂੰ ਪਤਾ ਹੀ ਆ ਮਾਵਾਂ ਨੂੰ ਧੀਆਂ ਦਾ ਕਿੰਨਾ ਚਾਅ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਹਾਂਜੀ ਹਾਂਜੀ, ਸੋ ਪੂਰਾ ਭਰਪੂਰ ਕਰਕੇ ਭੇਜਦੇ ਆ ਤੁਹਾਨੂੰ।
ਹਾਂਜੀ ਹਾਂਜੀ। <laughs> ਬੱਚੇ ਦਾ ਅਲੱਗ, ਕੁੜੀਆਂ ਦਾ ਅਲੱਗ ਅਤੇ ਜਿਹੜਾ ਆਦਮੀ ਹੁੰਦਾ ਉਹਦੇ ਨਾਲ ਅਲੱਗ।
ਹਾਂਜੀ
ਹਾਂਜੀ।
ਜੀ, ਸੋ ਬਹੁਤ ਵਧੀਆ ਗੱਲ ਹੈ, ਇਸ ਤਰ੍ਹਾਂ ਹੀ ਭੈਣ ਭਰਾ ਦਾ ਪਿਆਰ ਬਣਿਆ ਰਹੇ।
ਹਾਂਜੀ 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 ਹਾਂਜੀ।
ਅ, ਤੁਹਾਡਾ ਕੀ ਨਾਮ ਜੀ?
ਰੁਪਾਲੀ।
ਸੋ ਕੱਲ੍ਹ ਨੂੰ ਰੱਖੜੀ ਦਾ ਤਿਉਹਾਰ ਹੈ, ਤੁਸੀਂ ਰੱਖੜੀਆਂ ਖਰੀਦੀਆਂ?
ਹਾਂਜੀ, ਖਰੀਦ ਲਿਆ ਜੀ।
ਕਿੰਨੇ ਭੈਣ ਭਰਾ ਤੁਸੀਂ?
ਹਾਂਜੀ, ਅਸੀਂ ਤਿੰਨ ਭੈਣ ਭਰਾ, ਇੱਕ ਮੇਰੇ ਤੋਂ ਵੱਡੀ ਸਿਸਟਰ ਹੈ, ਮੇਰੇ ਤੋਂ ਛੋਟਾ ਭਰਾ ਹੈ।
ਛੋਟਾ ਭਰਾ।
ਹਾਂਜੀ।
ਅੱਛਾ, ਉਹ ਛੋਟਾ ਭਰਾ ਦੇ ਫਿਰ ਤੁਸੀਂ ਰੱਖੜੀ ਬੰਨ੍ਹਦੇ ਹੋਣੇ ਆ? ਹਾਂਜੀ।
ਹਾਂਜੀ ਹਾਂਜੀ।
ਲੜਦਾ ਕਿੰਨਾ ਕੁ ਤੁਹਾਡੇ ਨਾਲ?
ਬਹੁਤ ਲੜਦਾ ਹੈ ਜੀ।
ਹੈ ਲੜਦਾ?
ਪਿਆਰ ਵੀ ਉਹ ਤੋਂ ਵੱਧ ਕੇ ਕਰਦਾ ਹੈ।
ਉਸ ਤੇ ਵੱਧ ਪਿਆਰ।
ਹਾਂਜੀ, ਬਹੁਤ ਹੈਲਪ ਕਰਦਾ ਹੈ।
ਅੱਛਾ, ਸੋ ਤੁਸੀਂ ਕਦੇ ਕਦੇ ਉਹਨੂੰ ਝਿੜਕ ਦਿੰਦੇ ਆ?
ਹਾਂਜੀ। ਹਾਂਜੀ, ਝਿੜਕ ਵੀ ਦਿੰਦੇ ਆ।
ਸਹਿ ਲੈਂਦਾ ਝਿੜਕ?
ਹਾਂਜੀ ਹਾਂਜੀ।
ਸੋ ਕਦਰ ਕਰਦਾ ਤੁਹਾਡੀ ਵੀ ਵੱਡੀ ਸਿਸਟਰ ਹੈ, ਹੈ ਨਾ?
ਹਾਂਜੀ ਹਾਂਜੀ, ਕਦੇ ਵੀ ਹੈਲਪ ਹੈਲਪ ਹੋਵੇ ਤਾਂ ਉਹ ਹੈਲਪ ਕਰਦਾ ਸਭ ਤੋਂ ਪਹਿਲਾਂ।
ਓਕੇ, very good.
ਹਾਂਜੀ।
ਸੋ ਮੁਬਾਰਕਾਂ ਤੁਹਾਨੂੰ ਰੱਖੜੀ ਦੀਆਂ।
ਹਾਂਜੀ, ਤੁਹਾਨੂੰ ਵੀ ਜੀ।
ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਮਨਜੋਤ ਕੌਰ ਹੈ।
ਕਿੰਨੇ ਭੈਣ ਭਰਾ ਤੁਸੀਂ?
ਮੈਂ ਇੱਕ ਮੈਂ ਵੱਡੀ ਹਾਂ ਤੇ ਮੇਰਾ ਭਰਾ ਇੱਕ ਛੋਟਾ।
ਭਰਾ ਛੋਟਾ ਹੈ।
ਹਾਂਜੀ।
ਰੱਖੜੀਆਂ ਖਰੀਦ ਲਈਆਂ ਉਹਦੇ ਲਈ?
ਹਾਂਜੀ, ਵਧੀਆ ਕਰੀ।
ਤੇ ਕਿਹੜੀਆਂ ਰੱਖੜੀਆਂ ਖਰੀਦੀਆਂ, ਘੜੀ ਵਾਲੀਆਂ ਖਰੀਦੀਆਂ, ਕਿਹੜੀਆਂ?
ਨਹੀਂ ਨਹੀਂ, ਘੜੀ ਵਾਲੀ ਨਹੀਂ, ਸਿੰਪਲ, ਉਹਨੂੰ ਸਿੰਪਲ ਹੀ ਪਸੰਦ ਹੈ।
ਸਿੰਪਲ ਪਸੰਦ ਹੈ।
ਹਾਂ।
ਧਾਗੇ ਵਾਲੀਆਂ?
ਧਾਗੇ ਵਾਲੇ।
ਰੱਖੜੀ ਤਾਂ ਵੈਸੇ ਧਾਗੇ ਦੀ ਹੁੰਦੀ ਆ।
ਹੂੰ, ਧਾਗੇ ਦੀ ਰੱਖੜੀ ਦੀ ਹੁੰਦੀ।
ਹਾਂਜੀ, ਰੱਖੜੀ ਤਾਂ ਧਾਗੇ ਦੀ ਹੁੰਦੀ।
ਹਾਂਜੀ।
ਠੀਕ ਹੈ। ਤੇ ਕਿੰਨਾ ਕੁ ਤੁਹਾਡੇ ਨਾਲ ਲੜਦਾ ਉਹ?
ਬਹੁਤ ਲੜਦਾ।
ਬਹੁਤ ਲੜਦਾ।
ਬਹੁਤ ਭਰਾ ਹੁੰਦੇ ਹੀ ਐਵੇਂ ਦੇ, ਲੜਦੇ ਆ।
ਭਰਾ ਹੁੰਦੇ ਹੀ, ਛੋਟੇ ਭਰਾਵਾਂ ਦਾ ਪਿਆਰ ਹੀ ਇੰਨਾ ਹੁੰਦਾ ਭੈਣਾਂ ਦੇ ਨਾਲ ਕਿ ਉਹ ਹਰ ਵੇਲੇ ਤੰਗ ਕਰੀ ਜਾਂਦੇ ਨੇ।
ਹਾਂ, ਛੋਟੇ ਭਰਾ ਲੜਦੇ ਆ। ਹਾਂਜੀ, ਲੜਦੇ ਬਹੁਤ ਹੈ। ਹਾਂਜੀ।
ਹਾਂ, ਕਿਹੜੀ ਕਲਾਸ 'ਚ ਪੜ੍ਹਦੇ ਤੁਸੀਂ?
ਨਹੀਂ, ਮੈਂ ਜੋਬ ਕਰਦੀ ਹਾਂ।
ਜੌਬ ਕਰਦੇ।
ਹਾਂਜੀ।
ਉਹ ਕਿਹੜੀ ਕਲਾਸ 'ਚ ਪੜ੍ਹਦਾ ਹੈ?
ਉਹ ਵੀ ਜੋਬ ਕਰਦਾ।
ਉਹ ਵੀ ਜੌਬ ਕਰਦਾ, ਪਰ ਫੇਰ ਵੀ ਲੜਦਾ ਰਹਿੰਦਾ।
ਹਾਂਜੀ। ਹਾਂਜੀ, ਭੈਣ ਭਰਾਵਾਂ ਦਾ ਏਦਾਂ ਹੀ ਹੁੰਦਾ।
ਜਿਹੜਾ ਭੈਣ ਭਰਾ ਦਾ ਪਿਆਰ ਹੈ, ਇਹੀ ਪਿਆਰ ਹੈ।
ਹਾਂਜੀ। ਹਾਂਜੀ।
ਬਿਲਕੁਲ ਬਿਲਕੁਲ। ਸੋ ਇਸੇ ਨੂੰ ਰੱਖੜੀ ਦੇ ਵਿੱਚ ਬੰਨਿਆ ਜਾਂਦਾ।
ਹਾਂਜੀ, ਬਿਲਕੁਲ ਬਿਲਕੁਲ।
ਇਹ ਭਰਾ ਗਿਫਟ ਦੇ ਦਿੰਦਾ ਕੋਈ?
ਹਾਂਜੀ ਹਾਂਜੀ, ਗਿਫਟ ਦਿੰਦਾ, ਸੂਟ ਦਿੰਦਾ ਹਰ ਵਾਰੀ, ਜਾਂ ਜਿੰਨੀ ਓਨੀ ਉਹਦੀ ਗੁੰਜਾਇਸ਼ ਹੁੰਦੀ ਉੱਦਾਂ ਦੇ ਦਿੰਦਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਗਿਫਟ ਤਾਂ ਭਾਵੇਂ ਕੋਈ ਛੋਟੀ ਜਿਹੀ ਵੀ ਹੋਵੇ, ਜੋ ਮਰਜ਼ੀ ਹੋਵੇ।
ਠੀਕ ਹੈ, Welcome.
Thank you. ਤੁਹਾਡਾ ਕੀ ਨਾਂ ਹੈ?
ਰਾਧਿਕਾ।
ਰਾਧਿਕਾ। ਤੁਸੀਂ ਕਿੰਨੇ ਭੈਣ ਭਰਾ?
ਤਿੰਨ ਭੈਣ ਭਰਾ।
ਭਰਾ ਕਿੰਨੇ?
ਇੱਕ ਭਰਾ ਏ ਛੋਟਾ।
ਛੋਟਾ ਭਰਾ ਹੈ।
ਹਾਂਜੀ।
ਉਹਦੇ ਫਿਰ ਰੱਖੜੀ ਬੰਨ੍ਹਦੇ ਹੁੰਦੇ ਆ ਤੁਸੀਂ?
ਹਾਂਜੀ।
ਹਰ ਸਾਲ ਬੰਨ੍ਹਦੇ ਆ?
ਹਾਂਜੀ।
ਕਿੰਨੇ ਸਾਲ ਦਾ ਉਹ?
ਉਹ ਹੈਗਾ ਵੀਹ ਸਾਲ ਦਾ।
ਵੀਹ ਸਾਲ ਦਾ।
ਹਾਂਜੀ।
ਠੀਕ ਹੈ। ਤੁਸੀਂ ਕਿੰਨੇ ਸਾਲ ਦੇ ਹੋ ਗਏ?
ਮੈਂ ਟਵੰਟੀ ਫੋਰ।
ਚੌਵੀ। ਸੋ ਤੁਹਾਡੇ ਨਾਲ ਲੜਦਾ ਵੀ ਹੋਣਾ ਉਹ?
ਹਾਂਜੀ ਹਾਂਜੀ, ਬਹੁਤ ਲੜਦਾ।
ਅੱਛਾ, ਪੜ੍ਹਦਾ ਉਹ?
ਹਾਂਜੀ, ਬੀ ਸੀ ਏ ਕਰ ਰਿਹਾ।
ਬੀ ਸੀ ਏ ਕਰ ਰਿਹਾ।
ਹਾਂਜੀ।
ਤੇ ਰੱਖੜੀ ਤੋਂ ਬਾਅਦ ਤੁਹਾਨੂੰ ਕੁਝ ਦਿੰਦਾ ਵੀ ਆ ਉਹ?
ਹਾਂਜੀ, ਹਲੇ ਤਾਂ ਛੋਟਾ, ਹਲੇ ਕਮਾਉਂਦਾ ਨੀ ਹੈਗਾ, ਜਿੰਨੀ ਗੁੰਜਾਇਸ਼ ਹੁੰਦੀ ਓਨੇ ਦੇ ਦਿੰਦਾ।
ਕਮਾਉਂਦਾ ਨਹੀਂ ਹੈਗਾ।
ਹਾਂਜੀ।
ਠੀਕ ਹੈ, ਚਲੋ ਮਾਪਿਆਂ ਦੀ ਕਮਾਈ ਚੋਂ ਦੇ ਦਿੰਦਾ।
ਹਾਂਜੀ ਹਾਂਜੀ।
ਠੀਕ ਹੈ, ਪਰ ਲੜਦਾ ਜ਼ਰੂਰ ਹੈ,
ਲੜਦਾ ਹੈਗਾ, ਪਿਆਰ ਵੀ ਕਰਦਾ।
ਪਿਆਰ ਵੀ ਕਰਦਾ।
ਹਾਂ, ਹੈ ਛੋਟਾ ਪਰ ਪੂਰਾ ਰੋਬ ਐਨ ਵੱਡਿਆਂ ਵਾਂਗ ਕਿ ਵੱਡਾ ਭਰਾ ਏ।
ਓਕੇ, ਜਾਣੀ ਵੱਡਾ ਹੋ ਕੇ ਤੁਹਾਨੂੰ ਮਤਲਬ ਕਿ ਉਹ ਪੂਰਾ ਸਾਥ ਦਿੰਦਾ।
ਹਾਂ, ਪੂਰਾ ਸਾਥ ਦਿੰਦਾ ਆ। ਹਾਂਜੀ।
ਚਾਹੀਦਾ ਵੀ ਇਸ ਤਰ੍ਹਾਂ ਹੀ ਹੈ, ਕਿਉਂਕਿ ਭੈਣ ਭਰਾ ਦਾ ਜਿਹੜਾ ਪਿਆਰ ਆ ਉਹ ਇਸ ਤਰ੍ਹਾਂ ਹੀ ਚਾਹੀਦਾ।
ਹਾਂਜੀ। ਹਾਂਜੀ।
So best of luck, thank you.
Thank you, thank you.
ਕੀ ਨਾਂ ਹੈ?
ਜਸ਼ਿਕਾ।
ਯਸ਼ਿਕਾ। ਕੱਲ੍ਹ ਨੂੰ ਰੱਖੜੀਆਂ ਪਤਾ? ਅੱਜ ਰੱਖੜੀਆਂ ਖਰੀਦਣ ਆਏ ਤੁਸੀਂ ਬਾਜ਼ਾਰ ਦੇ ਵਿੱਚ? ਖਰੀਦ ਲਈਆਂ? ਕਿੰਨੇ ਭਰਾ ਹੈ ਤੁਹਾਡੇ?
ਦੋ।
ਦੋ। ਵੱਡੇ ਆ ਕਿ ਛੋਟੇ ਆ?
ਇੱਕ ਵੱਡਾ ਹੈ, ਇੱਕ ਛੋਟਾ ਹੈ।
ਇੱਕ ਵੱਡਾ ਇੱਕ ਛੋਟਾ। ਇੱਕ ਤੋਂ ਕੁੱਟ ਖਾ ਲੈਂਦੀ ਹੈ, ਇੱਕ ਨੂੰ ਕੁੱਟ ਦਿੰਦੀ ਹੈ। ਹੈਂ, ਇੱਕਣੀ ਹੈ, ਕੁੱਟਦੀ ਹੁੰਦੀ ਆ ਨਾ ਤੂੰ ਛੋਟੇ ਨੂੰ?
ਹਾਂਜੀ।
ਕਿੰਨਾ ਕੁ?
ਬਹੁਤ।
ਬਹੁਤ। ਅੱਛਾ, ਫਿਰ ਮਨਾ ਲੈਂਦੀ ਆ?
ਹਾਂਜੀ।
ਅੱਛਾ, ਜਦੋਂ ਰੁੱਸ ਜਾਂਦਾ ਫਿਰ ਮਨਾ ਲੈਂਦੀ ਆ ਤੂੰ? ਅੱਛਾ, ਫਿਰ ਵੱਡਾ ਤੈਨੂੰ ਕੀ ਕਹਿੰਦਾ ਹੁੰਦਾ?
ਤੂੰ ਮਾਰਦੀ ਕਾਤੇ ਹੈ।
ਮਾਰਦਾ? ਅੱਛਾ।
ਚੀਜ਼ਾਂ ਲਾ ਕੇ ਦਿੰਦਾ ਹੈ।
ਹੈਂ?
ਚੀਜ਼ਾਂ ਲਾ ਕੇ ਦਿੰਦਾ।
ਚੀਜੀ ਲੈ ਕੇ ਦਿੰਦਾ। ਅੱਛਾ, ਫਿਰ ਹੁਣ ਕੱਲ੍ਹ ਨੂੰ ਰੱਖੜੀ ਬੰਨੂਗੀ ਨਾ? ਠੀਕ ਹੈ, thank you.
ਬੈ Welcome.
ਬੋਲੋ thank you so much.
ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਵਿਸ਼ਨਪ੍ਰੀਤ ਕੌਰ।
ਜੀ, ਰੱਖੜੀਆਂ ਖਰੀਦੀਆਂ ਤੁਸੀਂ?
ਹਾਂਜੀ।
ਓਕੇ। ਭਰਾ ਕਿੰਨੇ ਆ?
ਮੇਰੇ ਇੱਕ ਮੇਰਾ ਇੱਕ ਹੈ।
ਇੱਕ ਹੈ। ਕਜ਼ਨ ਹੈ?
ਹਾਂਜੀ।
ਉਹ ਕਿੰਨਾ ਕੁ ਪਿਆਰ ਕਰਦਾ ਤੁਹਾਨੂੰ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਤੇ ਕਿੰਨੀਆਂ ਕੁ ਰੱਖੜੀਆਂ ਬੰਨੂਗੇ ਉਹਦੇ?
ਹਾਂਜੀ।
ਕੱਲ੍ਹ ਨੂੰ ਭਰ ਦੂੰਗੇ ਬਾਂਹ?
ਭਰ ਦੇਣੀ।
ਭਰ ਦੇਣੀ ਹੈ?
ਭਰ ਦੇਣੀ ਹੈ।
ਅੱਛਾ, ਠੀਕ ਹੈ। ਫਿਰ ਉਹ ਤੁਹਾਨੂੰ ਕੀ ਕਰਦਾ, ਦਿੰਦਾ ਕੁਛ?
ਹਾਂਜੀ। ਇੱਕ ਹਜ਼ਾਰ ਰੁਪਇਆ ਵੀ ਦੇ ਦਿੰਦਾ।
ਹਾਂਜੀ,
ਪੈਸੇ ਦੇ ਦਿੰਦਾ।
ਪੈਸੇ ਦੇ ਦਿੰਦਾ। ਠੀਕ ਹੈ। ਉਹ ਭੈਣ ਭਰਾ ਦਾ ਕਾਫੀ ਪਿਆਰ ਹੈ।
ਹਾਂਜੀ।
Thank you.
Welcome.
ਦਾ ਕੀ ਨਾਂ ਹੈ?
ਭੂਮਿਕਾ।
ਭੂਮਿਕਾ। ਕਿੰਨੇ ਭੈਣ ਭਰਾ ਤੁਸੀਂ?
ਅਸੀਂ ਇੱਕ ਮੇਰੇ ਤੇ ਛੋਟੀ ਹੈ, ਭਰਾ ਵੀ ਛੋਟਾ ਹੈ।
ਭਰਾ ਵੀ ਛੋਟਾ। ਕੀ ਕਹੋਗੇ ਜਿਹੜਾ ਇਹ ਰੱਖੜੀ ਦਾ ਤਿਉਹਾਰ ਹੈ ਇਹਦੇ ਬਾਰੇ?
ਬਹੁਤ ਵਧੀਆ ਤਿਉਹਾਰ ਹੈ, ਇਹਦੇ ਨਾਲ ਭੈਣ ਭਰਾ ਦਾ ਪਿਆਰ ਵੱਧਦਾ ਹੈ।
ਬਿਲਕੁਲ, ਇਹ ਸਾਲ ਬਾਅਦ ਤਿਉਹਾਰ ਆਉਂਦਾ।
ਹਾਂਜੀ, ਸਾਰਿਆਂ ਨੂੰ ਬਹੁਤ ਖੁਸ਼ੀਆਂ ਹੁੰਦੀਆਂ ਹੈ, ਬਾਜ਼ਾਰ ਮਾ ਬਹੁਤ ਭੀੜ ਹੁੰਦੀ ਹੈ, ਰੱਖੜੀਆਂ ਹੀ ਰੱਖੜੀਆਂ ਹੁੰਦੀਆਂ ਸਾਰੇ ਪਾਸੇ ਅਤੇ ਬਹੁਤ ਵਧੀਆ ਤਿਉਹਾਰ।
ਓਕੇ, ਫਿਰ ਮਠਿਆਈ ਲੈ ਕੇ ਜਾਓਗੇ?
ਹਾਂਜੀ।
ਰੱਖੜੀਆਂ ਵੀ ਲੈ ਕੇ ਜਾਓਗੇ? ਭਰਾ ਵੱਡਾ ਹੈ?
ਨਹੀਂ, ਛੋਟਾ ਹੈ।
ਛੋਟਾ ਹੈ?
ਹਾਂਜੀ।
ਫਿਰ ਤਾਂ ਲੜਦਾ ਵੀ ਹੋਣਾ।
ਨਹੀਂ, ਹਜੇ ਛੋਟਾ ਹੈ ਬਹੁਤ।
ਜ਼ਿਆਦਾ ਛੋਟਾ ਹੈ?
ਹਾਂਜੀ।
ਅੱਛਾ, ਠੀਕ ਹੈ। ਸੋ ਰੱਖੜੀ ਬੰਨੂਗੇ ਫਿਰ ਬਹੁਤ ਪਿਆਰ ਵਧੂਗਾ ਨਾ?
ਹਾਂਜੀ।
ਠੀਕ ਹੈ, thank you. ਤੁਹਾਡਾ ਕੀ ਨਾਂ ਹੈ?
ਨਿਤਿਕਾ।
ਕਿੰਨੇ ਭੈਣ ਭਰਾ ਤੁਸੀਂ?
ਇੱਕ ਤਾਂ ਭਾਈ ਹੈ ਤੇ ਇੱਕ ਤਾਂ ਭੈਣ ਹੈ।
ਹੂੰ, ਇੱਕ ਭੈਣ ਹੈ। ਕੱਲ੍ਹ ਨੂੰ ਰੱਖੜੀ ਹੈ, ਪਤਾ?
ਹਾਂਜੀ।
ਖਰੀਦ ਲਈਆਂ ਰੱਖੜੀਆਂ ਤੁਸੀਂ?
ਹਾਂਜੀ।
ਅੱਛਾ, ਕਿੰਨੀਆਂ ਕੁ ਖਰੀਦੀਆਂ? ਬਹੁਤ।
ਹਾਂਜੀ।
ਵੀ ਕੱਲ੍ਹ ਨੂੰ ਬੰਨੂਗੇ ਹੈਂ?
ਹਾਂਜੀ।
ਭਰਾ ਤੰਗ ਤਾਂ ਨਹੀਂ ਕਰਦਾ ਹੁੰਦਾ?
ਹੁਣ ਤਾਂ ਗਲਤੀ ਪਰ ਤਾਂ ਉਹੀ ਤਾਂ।
ਗਲਤੀ ਤੇ ਕਰਦਾ।
ਹਾਂਜੀ।
ਅੱਛਾ, ਠੀਕ ਹੈ। ਫਿਰ ਤੂੰ ਝਿੜਕ ਦਿੰਦੀ ਆ?
ਨਹੀਂ ਜੀ, ਮੈਂ ਤਾਂ ਬੜਾ ਹੈ।
ਵੱਡਾ ਏ, ਠੀਕ ਹੈ। ਪਿਆਰ ਕਿੰਨਾ ਕਰਦਾ ਤੈਨੂੰ?
ਪਿਆਰ ਵੀ ਬਹੁਤ ਕਰਦਾ ਹੈ।
ਪਿਆਰ ਬਹੁਤ ਕਰਦਾ।
ਹਾਂਜੀ।
ਠੀਕ ਹੈ। ਉਹਦੀ ਗੱਲ ਮੰਨ ਲੈਂਦੀ ਆ ਤੂੰ?
ਹਾਂਜੀ।
ਜੇ ਕੋਈ ਵੀ ਗੱਲ ਕਹਿੰਦਾ ਤੈਨੂੰ?
ਹਾਂਜੀ।
ਜੇ ਪੜ੍ਹਨੇ ਨੂੰ ਕਹਿੰਦਾ ਫਿਰ ਤੂੰ ਪੜ੍ਹ ਦਿੰਦੀ ਆ?
ਹਾਂਜੀ।
ਠੀਕ ਹੈ, thank you.
Welcome.
आपका नाम क्या है?
जिया।
जिया, कल राखी है, आपको पता है?
हाँ जी जी।
हैं, फिर राखी किसके बांधोगे कल?
दस बाई दस बाई ए
टोटल कितने भाई हैं?
फोर भाई।
फोर है।
कितने हैं?
फोर।
फोर।
नाम बताओ सबके, सबके नाम
सबके नाम बताओ।
दस।
बोलो।
देख के।
सात।
दक्ष, हाँ,
दस।
शिवांश,
सात।
पाँच,
पारथ,
भारत।
हम्म,
बस।
ओके। फिर क- वो क्या देंगे आपको?
शू दराज।
भाई भाई कुछ देंगे आपको? क्या देंगे?
दराज।
ड्रेस
ड्रेस देंगे।
हम्म।
Okay, very good, thank you.
ਇਹਦੇ ਕਨੇ
Thank you.
और क्या भाई को क्या खिलाओगे?
आप भाई को क्या खिलाओगे?
मिठाई।
मिठाई। और क्या, कैसे बांधोगे राखी, कैसे बांधोगे?
राखी कैसे बांधोगे? बांध के दिखाओ। इधर इसकी कौन सी बाजू पे बांधोगे ना?
इसके क्या करोगे कल? टी, टीका लगाओगे?
इसके टीका कैसे लगाओगे? लगा कर दिखाओ, इसके लगा कर दिखाओ, तिलक लगाओ।
क्या इसके तिलक लगाओगे?
हाँ ऐसे बाजू में बांधोगे राखी, बांध के दिखाओ।
ऐसे ऐसे बांधोगे राखी बांधोगे कल फिर?
बांधूनी।
वन, हाँ, अच्छा।
रिश्ते दूर है।
और
पार्थ पार्थ क्या देगा आपको?
दराज।
गिफ्ट, ड्रेस देगा।
ड्रेस।
Thank you, thank you.
हाँ जी uncle ji.
Dinesh ji, Rakhri ਦੀਆਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਜੀ ਬਹੁਤ ਮੁਬਾਰਕਾਂ ਜੀ ਰੱਖੜੀ ਦੀਆਂ, DHIMAN CHANNEL ਨੂੰ ਵੀ ਬਹੁਤ ਮੁਬਾਰਕਾਂ ਜੀ।
ਹਾਂਜੀ ਜੀ। ਸੋ ਰੱਖੜੀ ਦਾ ਤਿਉਹਾਰ ਹੈ ਜਿਹਦੇ ਵਿੱਚ ਹਰ ਬੀਬੀ ਭੈਣ ਮਠਿਆਈ ਜ਼ਰੂਰ ਖਰੀਦਦੀ ਆ, ਮਠਿਆਈ ਲਿਜਾ ਕੇ ਆਪਣੇ ਵੀਰਾਂ ਦੇ ਰੱਖੜੀਆਂ ਬੰਨ੍ਹਦੀਆਂ ਨੇ।
ਹਾਂਜੀ,
ਫਿਰ ਕਿਵੇਂ ਰਹੀ ਅੱਜ ਦੀ ਜੋ ਸੇਲ ਹੈ?
ਬਹੁਤ ਵਧੀਆ ਦੇਖਣ ਨੂੰ ਮਿਲਿਆ ਜੀ। ਪਹਿਲਾਂ ਪਹਿਲਾਂ ਨਾਲੋਂ ਇਸ ਵਾਰੀ ਜ਼ਿਆਦਾ ਰਸ਼, ਜੋ ਵੀ ਰਸ਼ ਰਸ਼ ਸੀਗਾ, ਮਤਲਬ ਪਹਿਲਾਂ ਨਾਲੋਂ ਬਾਜ਼ਾਰ 'ਚ ਵੀ ਬਹੁਤ, ਮੈਂ ਕਹਿੰਦਾ ਡਬਲ ਏ ਕਰਾਊਡ ਸੀਗਾ।
ਹਾਂਜੀ,
ਬਹੁਤ ਵਧੀਆ ਲੱਗਿਆ ਜੀ।
ਅੱਛਾ ਜੀ, ਹਾਂਜੀ
ਬਈ ਉਹਨਾਂ ਨੂੰ ਮਠਿਆਈ ਖਰੀਦ ਕੇ ਹੋਰ ਉਹਨਾਂ ਨਾਲ ਡੀਲ ਕਰਕੇ ਸਾਨੂੰ ਬਹੁਤ ਹੀ ਵਧੀਆ ਲੱਗਿਆ।
ਜੀ। ਸੋ ਹਰ ਤਰ੍ਹਾਂ ਦੀ ਮਠਿਆਈ ਵਿਕੀ ਹੈ?
ਹਰ ਤਰ੍ਹਾਂ ਦੀ ਮਠਿਆਈ ਵਿਕੀ ਹੈ ਜੀ, ਹਰ ਤਰ੍ਹਾਂ ਦਾ ਮਤਲਬ ਸਾਰਾ ਮਤਲਬ ਕੁਆਲਿਟੀ ਵਾਈਜ਼ ਹੋਰ ਸਭ ਕੁਛ ਆਪਾਂ ਵਧੀਆ ਦੇਣ 'ਤੇ ਵਧੀਆ ਤੋਂ ਵਧੀਆ ਦੇਣ।
ਅਸੀਂ ਕਾਫੀ ਨਿਊ ਆਈਟਮਸ ਵੀ ਐਡ ਕਰੀ ਹੈ।
ਕਾਫੀ ਨਿਊ
ਹਾਂਜੀ,
ਜੋ ਅਸੀਂ ਕਾਫੀ ਨਿਊ ਆਈਟਮਸ ਵੀ ਐਡ ਕਰੀ ਹੈ, ਜੋ ਸਾਡੇ ਕਸਟਮਰ ਨੇ ਬਹੁਤ ਜ਼ਿਆਦਾ ਲਾਈਕ ਕਰੀ ਹੈ।
ਉਹ ਵੀ ਵਿਕੀ ਹੈ
ਹਾਂਜੀ, ਬਹੁਤ ਜ਼ਿਆਦਾ ਵਿਕੀ ਹੈ। ਉਹ ਕਹਿੰਦੇ ਹਰ ਵਾਰ ਤੁਸੀਂ ਆਹ ਆਈਟਮ ਜ਼ਰੂਰ ਰੱਖਿਓ ਕਿ ਅਸੀਂ ਬਹੁਤ ਜ਼ਿਆਦਾ ਪਸੰਦ ਕਰੀਏ।
ਜੀ।
ਕਿਸੇ ਸ਼ੋਪ 'ਤੇ ਉਹ ਆਈਟਮ ਨਹੀਂ ਹੋਏਗੀ ਜਿਹੜੀ ਅਸੀਂ ਉਹ ਸ਼ੈਨਾ ਟੋਸਟ ਹੈ ਸਾਡਾ, ਹੋਰ ਹੈ, ਅਸੀਂ ਤੁਹਾਨੂੰ ਦਿਖਾਉਂਦੇ ਹੈ। ਕਸਟਮਰਾਂ ਨੇ ਸਾਨੂੰ ਬਹੁਤ ਜ਼ਿਆਦਾ ਪਿਆਰ ਦਿਆ। ਸਾਰੇ ਕਸਟਮਰਾਂ ਨੂੰ ਮੈਂ ਧੰਨਵਾਦ ਕਹਿਣਾ ਚਾਹੂੰਗੀ, ਸਾਨੂੰ ਹਮੇਸ਼ਾ ਐਵੇਂ ਪਿਆਰ ਦੇਣ। Happy Raksha Bandhan to all guys.
ਸਾਡੇ ਮੈਂ ਆਪਣੇ ਵੱਲੋਂ ਵੀ ਹੱਥ ਜੋੜ ਕੇ ਕਹਿੰਦਾ ਹੈਪੀ ਰਕਸ਼ਾ ਬੰਧਨ, ਅਤੇ ਸਾਡੀ ਮਾਤੂ ਰਾਮ ਸਵੀਟ ਸ਼ੋਪ ਦੁਕਾਨ ਵੱਲੋਂ ਵੀ ਸਾਰੀ ਬੀਬੀਆਂ ਭੈਣਾਂ ਨੂੰ ਅਤੇ ਸਾਰੇ ਭਾਈਚਾਰਿਆਂ ਨੂੰ ਆਪਾਂ ਨੂੰ ਰਕਸ਼ਾ ਬੰਧਨ ਐਨ ਵਧੀਆ ਤਰੀਕੇ ਨਾਲ ਮਨਾਇਆ ਜਾਵੇ।
ਜੀ। ਓਕੇ, ਕੀ ਨਾਮ ਹੈ ਤੁਹਾਡਾ ਜੀ?
ਪਲਵਿੰਦਰ ਕੌਰ ਜੀ।
ਅੱਜ ਰੱਖੜੀਆਂ ਖਰੀਦ ਰਹੇ ਆ, ਖਰੀਦਦਾਰੀ ਕਰ ਲਈ?
ਹਾਂਜੀ ਹਾਂਜੀ। ਨਹੀਂ ਜੀ, ਕਰ ਰਹੇ ਆ, ਤਾਂ ਚੱਲ ਹੀ ਰਿਹਾ, ਹਾਂਜੀ।
ਕਰ ਰਹੇ ਆ ਅੱਜ। ਕਿੰਨੇ ਭਰਾ ਤੁਹਾਡੇ?
ਮੇਰੇ ਤਾਂ ਜੀ ਗ- ਅਣਗਿਣਤ ਹੈ ਜੀ।
ਅਣਗਿਣਤ ਹੈ ਜੀ। ਉਹ ਫੇਰ ਤਾਂ ਜਦੋਂ ਤੁਸੀਂ ਰੱਖੜੀ ਬੰਨੂਗੇ ਤੁਹਾਨੂੰ ਮਾਲਾ ਮਾਲ ਕਰਨਗੇ ਵੀ ਪਤਾ ਨਹੀਂ ਕੀ ਕੀ ਆ ਰਿਹਾ, ਕਿਧਰੇ ਗਿਫਟ ਆ ਰਹੀ ਹੈ, ਕਿਤੇ ਫਰਿੱਜ ਆ ਰਿਹਾ, ਕਿਤੇ ਟੀਵੀ ਆ ਰਿਹਾ।
ਹੋਰ ਕਿਆ ਜੀ, ਹਾਂਜੀ ਹਾਂਜੀ।
ਆਉਂਦੇ ਆ?
ਹਾਂ, ਨਹੀਂ ਨਹੀਂ, ਹਜੇ ਤਾਂ ਨਹੀਂ ਆਂਦੇ, ਇਹ ਤਾਂ ਦਊਂਗੇ ਪਰਮਾਤਮਾ ਰੱਬ ਕਰੇ।
ਹਾਂ, ਅੱਛਾ, ਹਾਂ ਠੀਕ ਹੈ, ਠੀਕ ਹੈ।
ਹਾਂਜੀ, ਭਾਈਆਂ ਤੇ ਮਿਹਰ ਕਰੇ।
ਸੋ ਬਿਲਕੁਲ। ਸੋ ਕੀ ਕੀ ਮਿਲ ਜਾਂਦਾ ਤੁਹਾਨੂੰ ਭਰਾਵਾਂ ਤੋਂ?
ਹਜੇ ਤਾਂ ਜੀ ਰੱਖੜੀ 'ਚ ਪੈਸੇ ਹੀ ਦੇ ਦਿੰਦੇ ਆ।
ਹਾਂਜੀ,
ਸੁੱਖ ਨਾਲ ਹੁਣ ਮੇਰਾ ਭਾਈ ਅਮਰੀਕਾ ਗਿਆ, ਹੁਣ ਕੁਝ ਵਧੀਆ ਦੇ ਦੂਗਾ।
ਉਹ ਵੈਰੀ ਗੁੱਡ, ਵੈਰੀ ਗੁੱਡ। ਫੇਰ ਤਾਂ ਬਸ ਸਮਝੋ ਵੀ ਬਹੁਤ ਕੁਝ ਆ ਜਾਣਾ।
ਹਾਂਜੀ ਹਾਂਜੀ।
ਚਲੋ ਭੈਣ ਭਰਾ ਦਾ ਇੱਕ ਪਿਆਰ ਬਣਿਆ ਹੋਇਆ ਚਾਹੀਦਾ, ਲੈਣ ਦੇਣ ਦਾ ਕੋਈ ਵੱਡੀ ਗੱਲ ਨਹੀਂ ਹੈਗੀ, ਹੈ ਨਾ ਜੀ?
ਹਾਂ ਹਾਂਜੀ ਹਾਂਜੀ।
ਹਾਂ, ਪਿਆਰ ਜ਼ਰੂਰੀ ਆ। ਸੋ ਬਹੁਤ ਵਧੀਆ ਗੱਲ ਹੈ, ਜੁਗ ਜੁਗ ਜਿਉਂਦੀਆਂ ਰਹੋ ਤੁਸੀਂ, ਠੀਕ ਹੈ। ਭਰਾਵਾਂ ਦਾ ਪਿਆਰ ਤੁਹਾਨੂੰ ਲੰਬੀ ਉਮਰ ਦੇਵੇ।
ਹੋਰ ਕਿਆ ਜੀ, ਮੇਰੇ ਭਾਈ ਨੂੰ ਲੰਬੀ ਉਮਰ ਦੇਵੇ ਰੱਬ।
ਹਾਂਜੀ ਹਾਂ, ਤੇ ਇਦਾਂ ਹੀ ਪਿਆਰ ਬਣਿਆ ਰਹੇ।
ਹਾਂਜੀ ਹਾਂਜੀ।
ਹਾਂ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਜੀ ਕਰਨਜੋਤ ਸਿੰਘ ਹੈ ਜੀ।
ਅੱਛਾ, ਕਿੰਨੀਆਂ ਭੈਣਾਂ ਫਿਰ?
ਮੇਰੀ ਸਗੀ ਭੈਣ ਤਾਂ ਇਹ ਹੈ ਜੀ, ਇਹ ਮਾਮੇ ਦੀ ਕੁੜੀਆਂ ਜੀ ਦੋ।
ਇਹ ਸਕੀ ਭੈਣ ਹੈ, ਇਹ ਮਾਮੇ ਦੀਆਂ ਕੁੜੀਆਂ।
ਹਾਂਜੀ।
ਹੁਣ ਸਾਰੀਆਂ ਦੇ ਨਾ ਬਣਾਉਂਗੇ?
ਦੀ ਅੱਜ।
ਬਣਵਾ ਲੀਆਂ?
ਹਾਂਜੀ।
ਅੱਛਾ, ਫਿਰ ਤੁਸੀਂ ਬਦਲੇ 'ਚ ਕੁਝ ਦਿੱਤਾ?
ਹਾਂਜੀ, ਪੈਸੇ ਦਿੱਤੇ ਹੈ ਜੀ।
ਪੈਸੇ ਦਿੱਤੇ ਆ? ਯਾਰ ਹਲੇ ਪੜ੍ਹਦਾ ਤੂੰ ਤਾਂ।
ਉਹ ਤਾਂ ਫਿਰ ਮੰਮਾ ਨੇ ਦਿੱਤੇ ਹੈ।
ਮੰਮੀ ਤੇ ਪਾਪਾ ਤੇ ਲੈ ਲੈਣਾ। ਓਹੋ, ਅੱਛਾ ਅੱਛਾ ਅੱਛਾ। ਕਦੇ ਝਿੜਕਦਾ ਵੀ ਹੁੰਦਾ ਇਹਨਾਂ ਨੂੰ?
ਕਦੇ ਕਦੇ ਲੜ ਲੜਦੇ ਹੈ।
ਹੈ ਹੈ ਕਿੰਨ ਰੋਜ਼ ਮਾਰਦਾ?
ਰੋਜ਼ ਮਾਰਦਾ, ਰੋਜ਼।
ਇੰਨਾ ਲੜਦਾ ਇਹ, ਬੜਾ ਸ਼ਰਾਰਤੀ ਆ ਬਈ।
ਬਹੁਤ ਜ਼ਿਆਦਾ।
ਹੈ
ਲੜਕੇ ਦਾ ਪਿਆਰ ਵੱਧਦਾ ਜੀ।
ਹਾਂ, ਲੜਕੇ ਪਿਆਰ ਵੀ ਵੱਧਦਾ। ਇਹ ਮਨਾ ਲੈਣਾ ਜੇ ਇਹ ਰੁੱਸ ਜਾਂਦੀ ਆ?
ਹਾਂਜੀ। ਹਾਂਜੀ।
ਮਨਾ ਲੈਣਾ?
ਅੱਛਾ, ਕਿੰਨਾ ਕੁ ਝਿੜਕਦਾ ਇਹ ਰੋਜ਼?
ਬਹੁਤ ਜ਼ਿਆਦਾ ਅੰਕਲ, ਬਹੁਤ ਜ਼ਿਆਦਾ।
ਅੱਛਾ, ਫਿਰ ਤਾਂ ਬੜਾ ਕੰਮ ਖਰਾਬ ਹੈ ਯਾਰ। ਹੈਂ, ਚਲੋ ਇਹ ਇੱਕ ਪਿਆਰ ਹੈ, ਇਹ ਤਿਉਹਾਰ ਵੀ ਇੱਕ ਇਹੋ ਜਿਹਾ ਜਿਹੜਾ ਰੱਖੜੀ ਦੇ ਵਿੱਚ ਮਤਲਬ ਕਿ ਭੈਣ ਭਰਾ ਦਾ ਪਿਆਰ ਬੰਨਿਆ ਹੋਇਆ ਨਾ।
ਹਾਂਜੀ ਹਾਂਜੀ
ਹਾਂ, ਕੀ ਕਹੋਗੇ ਰੱਖੜੀ ਬਾਰੇ?
ਜੀ, ਬਹੁਤ ਵਧੀਆ ਤਿਉਹਾਰ ਹੈ। ਇਸ ਨਾਲ ਆਪਣੇ ਭੈਣ ਭੈਣ ਭਰਾ ਦਾ ਭੈਣ ਭਰਾ ਦਾ ਰਿਸ਼ਤਾ ਬਹੁਤ ਮਜ਼ਬੂਤ ਹੁੰਦਾ ਹੈ।
ਹਾਂ
ਹਰ ਇਸ ਨਾਲ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਸਾਡਾ ਭਰਾ ਸਾਡੇ ਲਈ ਕਿੰਨਾ ਕੁ ਪ੍ਰੋਟੈਕਟਿਵ ਹੈਗਾ ਹੈ ਅਤੇ ਅੱਗੇ ਕੀ ਕੁਝ ਕਰ ਸਕਦਾ ਹੈ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੁਹਾਡਾ ਕੀ ਨਾਂ ਹੈ
ਮੇਰਾ ਨਾਮ ਭਵਜੀਤ ਕੌਰ ਹੈ।
ਜੀ? ਤੁਸੀਂ ਕਿੰਨੇ ਭੈਣ ਭਰਾ?
ਅਸੀਂ ਤਿੰਨ ਭੈਣ ਭਰਾ ਹੈ।
ਤਿੰਨ ਭੈਣ ਭਰਾ।
ਹਾਂਜੀ।
ਹਾਂਜੀ, ਤੁਹਾਡੀ ਸਕੀ ਭੈਣ ਹੈ।
ਹਾਂਜੀ।
ਸੋ ਤੁਹਾਡੇ ਭਰਾ ਛੋਟੇ ਆ ਵੱਡੇ ਆ?
ਛੋਟੇ ਹੈ ਜੀ।
ਛੋਟੇ ਆ, ਫਿਰ ਤਾਂ ਲੜਦੇ ਹੋਣੇ ਆ।
ਹਾਂਜੀ। ਅੱਛਾ, ਲੜਦੇ ਆ ਹੁਣ ਤਾਂ ਫੋਨ ਤੇ ਵੀ ਬੜੀਆਂ ਗੱਲਾਂ ਮਾਰਦਾ, ਕਹਿੰਦਾ ਯਾਦ ਆਉਂਦੀ ਹੈ ਤੇਰੀ।
ਅੱਛਾ,
ਮਤਲਬ ਉਹ ਮੈਮਰੀਜ਼ ਯਾਦ ਆਉਂਦੀਆਂ ਜੋ ਇਕੱਠੇ ਸਪੈਂਡ ਕੀਤੀਆਂ ਏ।
ਅੱਛਾ, ਕਿੱਥੇ ਨੇ ਭਰਾ ਤੁਹਾਡੇ?
ਹਾਂਜੀ। ਉਹ ਵੀ ਅਮਰੀਕਾ ਹੀ ਹੈ।
ਹਾਂਜੀ, ਅੱਛਾ, ਹੈ ਛੋਟੇ ਆ ਤੁਹਾਡੇ।
ਅਮੈ ਹਾਂਜੀ। ਹਾਂਜੀ, ਛੋਟੇ ਹੈ।
ਠੀਕ ਹੈ।
ਹਾਂਜੀ।
ਸੋ ਪ੍ਰਮਾਤਮਾ ਕੋਲੋਂ ਦੁਆਵਾਂ ਮੰਗੋ ਉਹਨਾਂ ਦੀ ਸਲਾਮਤੀ ਲਈ, ਹੈ ਨਾ।
ਹਾਂਜੀ, ਭੇਜੀ ਹੈ ਉਹਦੇ ਵਾਸਤੇ ਵੀ ਰੱਖੜੀ, ਬਸ ਪਹੁੰਚਣ ਵਾਲੀ ਹੋਣੀ।
ਭੇਜਤੀਆਂ?
ਹਾਂਜੀ, ਭੇਜਤੀਆਂ ਸੀ ਪੈਕ ਕਰਕੇ।
ਅੱਛਾ, ਤੇ ਆਇਆ ਨਹੀਂ ਮੈਸੇਜ ਜੀ?
ਹਾਂਜੀ। ਨਹੀਂ, ਅੱਜ ਜਾਂ ਕੱਲ੍ਹ 'ਚ ਪਹੁੰਚ ਜੂਗੀ ਉਹਨਾਂ ਕੋਲ।
ਪਹੁੰਚ ਜੂਗੀ, ਠੀਕ ਹੈ।
ਹਾਂਜੀ, ਭੇਜਤੀਆਂ ਸੀਗੀਆਂ।
ਤੇ ਕਿੰਨੇ ਕੁ ਖੁਸ਼ ਹੁੰਦੇ ਆ ਉਹ ਜਦੋਂ ਰੱਖੜੀ ਜਾਂਦੀ ਆ, ਹਨਾ?
ਹਾਂ, ਫਸਟ ਟਾਈਮ ਹੀ ਸੀਗਾ ਉਹਨਾਂ ਦਾ ਐਕਸਪੀਰੀਅੰਸ।
ਬੜੀ ਉਹ ਹੁੰਦੀ ਹੈ ਜਦੋਂ ਇੱਕ
ਸਾਡਾ ਵੀ ਫਸਟ ਟਾਈਮ ਸੀਗਾ, ਉਹਨਾਂ ਦਾ ਵੀ ਫਸਟ ਟਾਈਮ ਹੈ।
ਤੁਹਾਨੂੰ ਵੀ ਯਾਦ ਤਾਂ ਕਾਫੀ ਆਉਂਦੀ ਹੋਣੀ ਹੈ, ਹਨਾ?
ਹਾਂਜੀ ਹਾਂਜੀ, ਮਤਲਬ ਫੀਲ ਤਾਂ ਹੁੰਦਾ ਵੀ ਚਲੋ ਜੇ ਕੋਲ ਹੁੰਦੇ ਆ, ਕੋਲ ਹੋਣ ਤਾਂ ਬੰਨਣੀ ਰੱਖੜੀ ਹੈ ਨਾ, ਦੂਰ ਆ ਹੋ ਜਾਂਦਾ ਹੈ।
ਫੀਲ ਤਾਂ ਹੁੰਦਾ, ਹਨਾ? ਹਾਂ, ਚਲੋ ਗਿਫਟ ਵੀ ਭੇਜਣਗੇ ਅਮਰੀਕਾ ਤੋਂ,
ਹਾਂਜੀ। ਹਾਂਜੀ।
ਫਿਰ ਚਾਅ ਵੀ ਚੜੂਗਾ ਨਾ।
ਪੂਰਾ।
ਹਾਂ ਬਿਲਕੁਲ।
ਹਾਂਜੀ।
ਸੋ thank you, ਰੱਖੜੀ ਦੀਆਂ ਤੁਹਾਨੂੰ ਮੁਬਾਰਕਾਂ।
ਠੀਕ ਹੈ ਜੀ। ਤੁਹਾਨੂੰ ਵੀ ਬਹੁਤ।
ਤੁਹਾਨੂੰ ਵੀ ਮੁਬਾਰਕਾਂ,
ਤੁਹਾਨੂੰ ਵੀ, ਤੁਹਾਨੂੰ ਵੀ ਸਰ।
ਤੁਹਾਨੂੰ ਵੀ।
ਤੁਹਾਨੂੰ ਵੀ ਮੁਬਾਰਕਾਂ ਜੀ ਬਹੁਤ ਬਹੁਤ।
Thank you.
Thank you, thank you.
ਨਾਮ ਹੈ ਤੁਹਾਡਾ?
ਸੰਜਨਾ।
ਇਹ ਕੱਲ੍ਹ ਨੂੰ ਰੱਖੜੀ ਹੈ, ਪਤਾ?
ਹਾਂਜੀ ਹਾਂਜੀ ਪਤਾ।
ਤੁਸੀਂ ਰੱਖੜੀਆਂ ਲਈਆਂ?
ਲੌਂਗੇ ਅੱਜ ਲੌਂਗੇ ਜੀ।
ਅੱਜ ਲਉਂਗੇ।
ਹਾਂਜੀ ਹਾਂਜੀ।
ਕਿੰਨੇ ਭਰਾ ਤੁਹਾਡੇ?
ਤਿੰਨ ਭਰਾ ਹੈ ਜੀ।
ਵੱਡੇ ਨੇ ਛੋਟੇ ਨੇ?
ਛੋਟੀ ਸਭ ਤੋਂ ਮੈਂ ਹੀ ਆ, ਵੱਡੇ ਹੈ।
ਵੱਡੇ ਨੇ ਸਾਰੇ?
ਹਾਂਜੀ ਹਾਂਜੀ ਹਾਂਜੀ।
ਅੱਛਾ, ਫਿਰ ਝਿੜਕ ਦਿੰਦੇ ਤੈਨੂੰ?
ਹਾਂਜੀ ਹਾਂਜੀ ਝਿੜਕਦੇ ਆ।
ਅੱਛਾ, ਜੇ ਕੋਈ ਗਲਤੀ ਹੁੰਦੀ ਹੈ ਤਾਂ ਝਿੜਕ ਦਿੰਦੇ ਨੇ।
ਹੂੰ। ਹਾਂਜੀ ਹਾਂਜੀ।
ਤੇ ਤੁਸੀਂ ਝਿੜਕ ਸਹਿ ਲੈਂਦੇ ਆ ਕਿ ਰੁੱਸ ਜਾਂਦੇ ਆ?
ਹਾਂ, ਨਾ ਨਾ ਸਹਿ ਲੈਂਦੇ ਆ ਜੀ।
ਅੱਛਾ, ਰੁੱਸ ਵੀ ਜਾਂਦੇ ਹੋਣੇ ਆ, ਫਿਰ ਮਨਾਉਂਦੇ ਕਿ ਨਹੀਂ ਮਨਾਉਂਦੇ?
ਹਾਂਜੀ ਹਾਂਜੀ ਰੁੱਸ ਵੀ ਹਾਂਜੀ ਹਾਂਜੀ ਮਨਾਉਂਦੇ, ਡੈਡੀ ਮਾਰਦਾ।
ਅੱਛਾ, ਠੀਕ ਹੈ।
ਹਾਂਜੀ।
ਸੋ ਜਦੋਂ ਰੱਖੜੀ ਬੰਨ੍ਹਦੇ ਆ ਫਿਰ ਭਰਾ ਤੁਹਾਨੂੰ ਕਿਆ ਦਿੰਦੇ ਨੇ?
ਗਿਫਟ ਦਿੰਦੇ ਆ ਜੀ।
ਗਿਫਟ ਦਿੰਦੇ ਆ।
ਹੂੰ।
ਚਲੋ thank you.
Thank you ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨੀਲਮ ਹੈ ਜੀ।
ਜੀ, ਕੱਲ੍ਹ ਨੂੰ ਰੱਖੜੀ ਆ, ਅੱਜ ਰੱਖੜੀ ਖਰੀਦ ਰਹੇ ਆ, ਕਿਵੇਂ ਲੱਗ ਰਿਹਾ ਤੁਹਾਨੂੰ ਰੱਖੜੀ ਦਾ ਤਿਉਹਾਰ?
ਬਹੁਤ ਵਧੀਆ ਜੀ।
ਹਾਂਜੀ, ਉਹ ਭੈਣ ਭਰਾ ਦਾ ਤਿਉਹਾਰ ਹੈ ਇਹ, ਰੱਖੜੀ ਦੇ ਵਿੱਚ ਬੰਨਿਆ ਹੋਇਆ।
ਹਾਂਜੀ। ਹਾਂਜੀ। ਹਾਂਜੀ।
ਕਿੰਨੇ ਭਰਾ ਤੁਹਾਡੇ?
ਮੇਰੇ ਦੋ ਭਰਾ ਹੈ ਜੀ।
ਛੋਟੇ ਵੱਡੇ ਨੇ?
ਮੇਰੇ ਵੱਡੇ ਹੈ ਜੀ, ਇੱਕ ਛੋਟਾ ਇੱਕ ਵੱਡਾ ਹੈ ਜੀ।
ਜੀ।
ਹਾਂਜੀ।
ਸੋ ਜਿਹੜਾ ਵੱਡਾ ਹੈ, ਫਿਰ ਜਦੋਂ ਤੁਸੀਂ ਰੱਖੜੀ ਬੰਨ੍ਹਦੇ ਆ ਕੁਛ ਦਿੰਦੇ ਆ ਤੁਹਾਨੂੰ?
ਹਾਂਜੀ, ਗਿਫਟ ਦਿੰਦੇ ਆ ਜੀ।
ਅੱਛਾ ਜੀ, ਗਿਫਟ ਦੇ ਦਿੰਦੇ ਆ, ਠੀਕ ਹੈ।
ਹਾਂਜੀ।
ਜਿਹੜੇ ਛੋਟਾ ਹੈ ਉਹ ਗਿਫਟ ਦਿੰਦਾ, ਕਦੇ ਲੜਦਾ ਵੀ ਹੋਣਾ ਉਹ ਤਾਂ ਤੁਹਾਡੇ ਨਾਲ?
ਉਹ ਵੀ ਗਿਫਟ ਹੀ ਦਿੰਦੇ ਆ ਜੀ। ਹਾਂਜੀ। ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਲੜਦਾ, ਠੀਕ ਹੈ। ਸੋ ਭੈਣ ਭਰਾ ਦਾ ਪਿਆਰ ਹੈ ਇਹ, ਠੀਕ ਹੈ ਜੀ।
ਹਾਂਜੀ। ਹਾਂਜੀ, ਉਹੀ ਹੈ, ਹਾਂਜੀ ਤਾਂ ਹੈ ਜੀ।
ਹਾਂ, ਕੋਈ ਗੱਲ ਨਹੀਂ, ਜਦੋਂ ਲੜਦੇ ਆ ਤਾਂ ਰੁੱਸਦੇ ਆ ਤਾਂ ਮਨਾ ਵੀ ਲੈਂਦੇ ਆ, ਹੈ ਨਾ ਜੀ?
ਹਾਂਜੀ, ਇਹ ਤਾਂ ਹੈ।
ਠੀਕ ਹੈ ਜੀ। ਤੁਹਾਡਾ ਕੀ ਨਾਂ ਹੈ ਜੀ?
ਹਰਪ੍ਰੀਤ ਸਿੰਘ ਜੀ।
ਜੀ, ਸੋ ਅੱਜ ਫਿਰ ਰੱਖੜੀਆਂ ਦਵਾ ਰਹੇ, ਕਿੰਨਾ ਕੁ ਖਰਚਾ ਕਰਾਤਾ ਤੁਹਾਡਾ?
ਬਸ ਹੋ ਗਿਆ ਜੀ ਮੇਰਾ ਜਿਹੜਾ।
ਹੋ ਗਿਆ ਜਿਹੜਾ ਹੋ ਗਿਆ। ਠੀਕ ਹੈ। ਸੋ ਤੁਹਾਡੇ ਵੀ ਭੈਣ ਆਉਂਦੀ ਹੋਣੀ ਆ ਰੱਖੜੀ ਬੰਨ੍ਹਣ ਨਹੀਂ?
ਹਾਂਜੀ।
ਹਾਂ, ਸੋ ਭੈਣ ਭਰਾ ਦਾ ਪਿਆਰ ਹੈ ਇਹ ਰੱਖੜੀ ਦੇ ਵਿੱਚ ਬੰਨਿਆ ਹੋਇਆ।
ਹਾਂਜੀ, ਬਹੁਤ ਵਧੀਆ। ਹਾਂਜੀ।
ਸੋ ਇਦਾਂ ਹੀ ਭੈਣਾਂ ਜਿਉਂਦੀਆਂ ਰਹਿਣ, ਭਰਾ ਵਸਦੇ ਰਹਿਣ।
ਆਪਣੇ ਜਿਉਂਦੇ ਰਹਿੰਦੇ ਸਹੀ, ਹਾਂਜੀ।
ਹਾਂਜੀ, ਕੀ ਕਹੋਗੇ ਜੀ ਭੈਣ ਭਰਾ ਦੇ ਪਿਆਰ ਬਾਰੇ?
ਮੇਰੇ ਭਰਾ ਬਹੁਤ ਵਧੀਆ ਹੈ ਜੀ।
ਹਾਂਜੀ,
ਬਸ ਹਮੇਸ਼ਾ ਇੱਦਾਂ ਹੀ ਰੱਖੜੀ ਬੰਨ੍ਹਦੀ ਰਵਾਂ ਮੈਂ ਭਰਾਵਾਂ ਨੂੰ।
ਬਿਲਕੁਲ ਜੀ।
ਹਾਂਜੀ, thank you sir.
Thank you, thank you.
Thank you sir.
ਹਾਂਜੀ ਮੀਨੂ ਜੀ, ਰੱਖੜੀਆਂ ਨੇ ਅੱਜ, ਕੀ ਕਹਿਣਾ ਫਿਰ ਤੁਹਾਡਾ?
ਪਹਿਲਾਂ ਤਾਂ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਰੱਖੜੀ ਦੀਆਂ ਜੀ।
ਵਾਹ ਜੀ ਵਾਹ, thank you ਜੀ, thank
ਤੁਸੀਂ ਜਿਹੜਾ ਹਰ ਸਾਲ ਸਾਡਾ ਰੱਖੜੀ ਦਾ ਜਿਹੜਾ ਮਨੋਬਲ ਵਧਾਉਂਦੇ ਹੋ ਅਤੇ ਸਾਰੇ ਤੁਸੀਂ ਕੁਰਾਲੀ ਫੇਮਸ ਹੋ ਵੀ ਤੁਹਾਡੇ ਸਾਰੇ ਚੈਨਲ ਤੁਹਾਡੀ ਜਿਹੜੀ ਐਡ ਚੱਲਦੀ ਹੈ, ਤਾਂ ਬਹੁਤ ਬਹੁਤ ਪਹਿਲਾਂ ਤੁਹਾਨੂੰ ਰੱਖੜੀ ਦੀਆਂ ਬਹੁਤ ਵਧਾਈਆਂ ਜੀ।
ਜੀ। ਸੋ ਕਿਵੇਂ ਚੱਲ ਰਿਹਾ ਰੱਖੜੀ ਦਾ ਹੁਣ ਕੰਮ?
ਰੱਖੜੀ ਦਾ ਜਿਹੜਾ ਕੰਮ ਹੈ ਇਸ ਟਾਈਮ ਫੁੱਲ ਚੱਲ ਰਿਹਾ ਜੀ, ਰੱਬ ਦੀ ਪੂਰੀ ਮਿਹਰ ਹੈ।
ਅੱਛਾ ਜੀ,
ਸਾਡੇ ਫਾਦਰ ਨਾਲ ਸਾ- ਨਾਮ ਚੱਲ ਰਿਹਾ ਦੁਕਾਨ ਦੇ ਉੱਪਰ, ਬਿੱਲੂ ਦੀ ਹੱਟੀ ਪੂਰੀ ਫੇਮਸ ਹੈ ਜੀ, ਕੋਈ ਇੱਦਾਂ ਦੀ ਗੱਲ ਨਹੀਂ ਹੈ।
ਅੱਛਾ ਜੀ, ਹਾਂਜੀ, ਬਿਲਕੁਲ ਜੀ। ਮਾਲ ਮਹਿੰਗਾ ਵਿਕ ਰਿਹਾ ਕਿ ਸਸਤਾ ਜ਼ਿਆਦਾ ਵਿਕ ਰਿਹਾ?
ਆਪਣੇ ਕੋਲ ਦੇਖੋ ਹਾਈ ਵੈਰਾਈਟੀ ਵਿਕਦੀ ਹੈ। ਮੇਰੀ ਦੁਕਾਨ 'ਚ ਵੀਹ ਰੁਪਏ ਤੋਂ ਲੈ ਕੇ ਚਾਹੇ ਤੁਸੀਂ ਹਜ਼ਾਰ ਰੁਪਏ ਤੱਕ ਰੱਖੜੀ ਲੈ ਲਓ, ਇੱਕ ਤੋਂ ਇੱਕ ਰੱਖੜੀ ਮਿਲੇਗੀ।
ਅੱਛਾ ਜੀ, ਹਾਂਜੀ ਜੀ,
ਕੋਈ ਡਿਜ਼ਾਈਨ ਇੱਦਾਂ ਨਹੀਂ ਗਾਹਕ ਆ ਕੇ ਇਹ ਨਹੀਂ ਕਹਿ ਸਕਦਾ ਮੇਰੀ ਦੁਕਾਨ 'ਚ ਰੱਖੜੀ ਮੈਨੂੰ ਮਿਲੀ ਪਸੰਦ ਦੀ।
ਅੱਛਾ ਜੀ,
ਬਾਕੀ ਜਿਹਨੂੰ ਨਹੀਂ ਪਸੰਦ ਉਹ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ।
ਕਹਿ ਨਹੀਂ ਸਕਦੇ। ਹਾਂਜੀ, ਹਾਂ,
ਇੱਕ ਤੋਂ ਇੱਕ ਵੈਰਾਈਟੀ ਪਈ ਹੈ, ਚਾਹੇ ਬੱਚੇ ਹੀ ਲੈ ਲਓ, ਭਾਬੀ ਲੈ ਲਓ, ਜੈਂਟਸ ਹੀ ਲੈ ਲਓ, ਭਰਜਾਈ ਵਾਸਤੇ ਲੈ ਲਓ, ਛੋਟੇ ਨਿਊਬੋਰਨ ਬੱਚੇ ਲੈ ਲਓ, ਐਵਰੀਥਿੰਗ ਹਰ ਚੀਜ਼ ਆਪਣੇ ਕੋਲ ਪਈ ਹੈ ਉਪਲਬਧ।
ਹਾਂਜੀ, ਵਾਹ ਜੀ ਵਾਹ, ਵਾਹ ਜੀ ਵਾਹ। ਸੋ ਮੁਬਾਰਕਾਂ ਤੁਹਾਨੂੰ ਰੱਖੜੀ ਦੀਆਂ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਰੱਖੜੀ ਦੀਆਂ, ਜਿਹੜੇ ਤੁਸੀਂ ਆਪਣੇ ਚੈਨਲ ਬੰਦੇ ਹੋ ਨਾ ਸਾਰੇ ਪੰਜਾਬ ਦੇ ਵਿੱਚ ਤੁਸੀਂ ਚੱਲੇ, ਅਸੀਂ ਤੁਹਾਨੂੰ ਚੜ੍ਹਦੀ ਕਲਾ 'ਚ ਕਹਿੰਦੇ ਵੀ ਚੜ੍ਹਦੀ ਕਲਾ ਤੁਹਾਡਾ ਚੈਨਲ ਰਹੇ ਜੀ।
Thank you ਜੀ।
Thank you ਜੀ।